ਆ ਜਾ ਰਾਣੇ। ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ।
ਆ ਜਾਓ।
ਆ ਜਾਓ, ਆ ਜਾਓ।
ਚਲੋ, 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 ਚਲੋ। ਚੱਲ ਸੀਮਾ।
ਸਮਾਨ ਨਹੀਂ ਕਢਾਉਣਾ ਮੰਮਾ?
ਕੋਈ ਨਹੀਂ, ਕੋਈ ਨਹੀਂ, ਆ ਜਾਓ।
ਆ ਜਾਓ, ਕੋਈ ਨਹੀਂ, ਸਮਾਨ ਲੈ ਆਉਣੇ, ਕੋਈ ਗੱਲ ਨਹੀਂ, ਆ ਜਾਓ ਤੁਸੀਂ।
ਬੰਦਾ ਭੇਜਿਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਜਾਓ ਤੁਸੀਂ। ਆ ਜਾਓ ਭਾਈ।
ਚਲੋ।
ਚਲੋ ਜੀ।
ਰਾਣੇ, ਬੋਰਡ ਹੋਈ।
ਉਹ ਸਮਾਨ ਲਿਆਉਣਾ ਸੱਚ।
ਉੱਠ ਖਲੋਵੋ ਹੁਣ, ਹਿਲਦੀਆਂ ਪਈਆਂ ਨਹੀਂ। ਇੰਨਾ ਨਹੀਂ ਪਤਾ ਅਗਲੇ ਆ ਗਏ ਨੇ ਘਰ।
ਸਤਿ ਸ਼੍ਰੀ ਅਕਾਲ ਪੁੱਤ, ਵਧਾਈ ਹੋਵੇ ਬਹੁਤ ਬਹੁਤ।
ਤੁਹਾਨੂੰ ਵਧਾਈ ਭੂਆ ਜੀ। ਹੋਰ ਸਿਮਰਨ ਠੀਕ ਹੈ?
ਹਾਂ, ਠੀਕ ਹੈ। ਸਤਿ ਸ਼੍ਰੀ ਅਕਾਲ ਪੁੱਤਰ, ਵਧਾਈ ਹੋਵੇ ਬਹੁਤ ਬਹੁਤ।
ਬਹੁਤ ਬਹੁਤ ਵਧਾਈਆਂ ਚਾਚੀ ਜੀ ਤੁਹਾਨੂੰ।
ਵਧਾਈਆਂ। ਹਾਂਜੀ, ਵਧਾਈ ਹੋਵੇ ਤੁਹਾਨੂੰ।
ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ।
ਭੈਣ ਜੀ, ਵਧਾਈ ਹੋਵੇ ਬਹੁਤ ਬਹੁਤ।
ਵਧਾਈਆਂ ਜੀ, ਬਹੁਤ ਬਹੁਤ ਤੁਹਾਨੂੰ
ਭੈਣ ਜੀ, ਵਧਾਈਆਂ ਜੀ।
ਤੁਹਾਨੂੰ ਵਧਾਈਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵਧਾਈਆਂ ਹੋਣ।
ਆ ਵੀ ਭੈਣ ਨੂੰ ਵਧਾਈਆਂ।
ਵਿਮਲ, ਆ ਅੰਦਰ ਬਹਾਓ ਇਹਨਾਂ ਨੂੰ ਇੱਧਰ।
ਆ ਜਾਓ, ਆ ਜਾਓ।
ਬੈਠੋ ਤੁਸੀਂ, ਭਾਜੀ ਬਿਠਾਓ, ਮੈਂ ਪਾਣੀ ਧਾਣੀ ਲਿਆਵਾਂ।
ਉਹ ਰਾਣੇ ਨੂੰ ਵੀ ਆਵਾਜ਼ ਮਾਰ ਲਾ ਬਾਹਰ, ਪਤਾ ਨਹੀਂ ਫੋਨ ਤੇ ਕਿਹਦੇ ਨਾਲ ਲੱਗਾ ਸੀ, ਉਹਨੂੰ ਕਹਿ ਛੇਤੀ ਆ।
ਸਤਿ ਸ਼੍ਰੀ ਅਕਾਲ।
ਮੇਰੀ ਗੱਲ ਸੁਣੋ।
ਚਲੋ ਸ਼ੰਮੀ ਪੁੱਤ, ਫਟਾਫਟ ਲੈ ਆ ਪਾਣੀ।
ਹਾਂਜੀ।
ਸਾਹਿਲ, ਉਹ ਯਾਰ, ਚਿਹਰਾ ਕਿੱਦਾਂ ਦਾ ਬਣਾਇਆ ਸੀ? ਮੂੰਹ ਤੇ ਮੁਸਕਾਨ ਤੇ ਲੈ ਕੇ ਆ।
ਹਾਂ ਭਾਈ, ਠੀਕ ਆ, ਖੁਸ਼ ਹਾਂ ਮੈਂ।
ਤੂੰ ਯਾਦ ਕਰੇਂਗਾ ਜੇ ਰਿਸ਼ਤਾ ਕਰਾਇਆ ਹੈ ਭਾਈ ਨੇ ਕਿਤੇ। ਵੇਖੀ ਜਾ, ਅੱਜ ਹੀ ਵੇਖੀਂ ਕੀ ਕੁਛ ਬਣਦਾ।
ਠੀਕ ਆ।
ਸਾਰੇ ਸਾਡੇ ਤੇ ਰਿਸ਼ਤੇਦਾਰ ਪੁੱਛਦੇ ਪਏ ਸੀਗੇ ਵੀ ਪੈਲਸ ਵਿੱਚ ਨਹੀਂ ਕੀਤਾ ਹੈਗਾ ਪ੍ਰੋਗਰਾਮ, ਅਸੀਂ ਵੀ ਆਣਾ ਸੀ, ਅਸੀਂ ਵੀ ਆਣਾ ਸੀਗਾ। ਮੈਂ ਕਿਹਾ ਨਹੀਂ, ਉਹਨਾਂ ਨੇ ਆਪਣੇ ਘਰ ਵਿੱਚ ਹੀ ਥੋੜਾ ਜਿਹਾ ਪ੍ਰੋਗਰਾਮ ਰੱਖਿਆ।
ਪਤਾ ਭੈਣ ਜੀ, ਨਾਲੇ ਤੇ ਛੇਤੀ ਛੇਤੀ ਆਪਾਂ ਕਰਨ ਡਏ, ਨਾਲੇ ਹੁਣ ਜੋ ਜਵਾਈ ਕਰਨ ਡਿਆ ਨਾ, ਮੈਂ ਉਹਨੂੰ ਮੋਤਬਰ ਬਣਾਤਾ ਵੀ ਤੂੰ ਜੋ ਕਰਨਾ ਕਰ ਲੈ, ਜਿਸ ਤਰ੍ਹਾਂ ਤੇਰੀ ਮਰਜ਼ੀ ਉਸ ਤਰ੍ਹਾਂ ਕਰ।
ਚਲੋ।
ਤੇ ਇਸ ਕਰਕੇ ਉਹਨੇ ਘਰ ਦਾ ਹੀ ਪ੍ਰੋਗਰਾਮ ਰੱਖ ਲਿਆ।
ਭੈਣ ਜੀ, ਜਦੋਂ ਸਾਡੇ ਰਾਜੂ ਦਾ ਵਿਆਹ ਸੀ ਨਾ, ਤੇ ਉਦੋਂ ਸਾਨੂੰ ਪਤਾ ਕੀ ਕਹਿੰਦੇ ਸੀ? ਕਹਿੰਦੇ ਵਧੀਆ ਪੈਲਸ ਕਰਿਆ ਜੇ, ਨਾਲੇ ਵੱਡਾ ਪੈਲਸ ਕਰਿਆ ਜੇ। ਤੇ ਅਸੀਂ ਵੀ ਉਹੀਓ ਕੁਛ ਹੀ ਅਸੀਂ ਕੀਤਾ ਹੈ।
ਤੁਹਾਡੇ ਪੁੱਤ ਨੇ ਹੀ ਕੀਤਾ ਜੋ ਕੀਤਾ, ਉਹਨਾਂ ਹੀ ਕਰਨਾ ਸੀ।
ਹੋਰ ਸੁਣਾਓ ਭੈਣ ਜੀ, ਠੀਕ ਠਾਕ ਸਭ?
ਵਧੀਆ ਸਾਰੇ ਠੀਕ ਠਾਕ, ਤੁਸੀਂ ਸੁਣਾਓ, ਠੀਕ ਹੋ?
ਹਾਂਜੀ ਹਾਂਜੀ, ਠੀਕ ਹੈ ਭੈਣ ਜੀ।
ਵਧੀਆ ਹੀ ਚਾਹੀਦਾ।
ਹੋਰ ਸ਼ਮੀ, ਠੀਕ ਠਾਕ ਹੈ?
ਹਾਂਜੀ ਭੂਆ ਜੀ।
ਲੱਗੀ ਹੋਈ ਦਿਓਰ ਦੇ ਵਿਆਹ ਦੀ ਤਿਆਰੀ ਵਿੱਚ?
ਪਾਣੀ ਪੀਓ। ਹਾਂਜੀ।
ਚਾਅ ਬੜਾ ਵਾ ਚਾਚੀ ਜੀ, ਭਾਬੀ ਨੂੰ ਵੱਖਰੇ ਚਾਅ ਹੁੰਦੇ ਆ ਨਾ ਦਿਓਰ ਦੇ ਵਿਆਹ ਦਾ।
ਫੜੋ ਪਾਣੀ, ਫੜੋ ਵਰਕੀ ਭਾਜੀ।
ਲਓ ਭੈਣ ਜੀ, ਪਾਣੀ ਲਓ।
ਨਾ, ਬਸ ਪਾਣੀ।
ਰਿਸ਼ਤੇਦਾਰ ਤੇ ਵਾਕਈ ਭੈਣ ਜੀ ਦੀ ਗੱਲ ਸਹੀ ਹੈ, ਸੁਰਜੀਤ ਭੈਣ ਜੀ ਦੀ। ਰਿਸ਼ਤੇਦਾਰ ਤੇ ਸਾਨੂੰ ਪੁੱਛਣ ਡਏ ਸੀ, ਕਹਿੰਦੇ ਤੁਸੀਂ ਸ਼ਗਨ ਕੱਲੇ ਕੱਲੇ ਲਾਣ ਚੱਲੇ ਜੇ। ਤੇ ਫਿਰ ਆਪਾਂ ਕਿਹਾ ਕੋਈ ਗੱਲ ਨਹੀਂ, ਕੱਲ ਸਾਰਿਆਂ ਨੇ ਪਰਸੋਂ ਆਉਣਾ ਤੇ ਹੈਗਾ ਹੀ ਹੈ, ਤੇ ਕੋਈ ਗੱਲ ਨਹੀਂ, ਆਪਾਂ ਉੱਥੇ ਮਿਲ ਪਵਾਂਗੇ। ਇਹ ਤਾਂ ਪੁੱਤਰ ਤੇਰਾ ਹੀ ਡਿਸੀਜਨ ਸੀ।
ਮਾਸੀ, ਮੈਂ ਤੇ ਤਦ ਕਿਹਾ ਸੀ ਵੀ ਚੱਲ ਆਹ ਦੋ ਚਾਰ ਬੰਦਿਆਂ ਨੇ ਜਾਣਾ ਵਾ ਤੇ ਕੀ ਪੈਲਸ ਕਰਨਾ ਵਾ, ਦੋ ਚਾਰ ਪੰਜ ਬੰਦਿਆਂ ਵਾਸਤੇ ਕੀ ਪੈਲਸ ਕਰਨਾ ਹੁੰਦਾ, ਮੈਂ ਕਿਹਾ ਚੱਲ ਘਰੇ ਕਰ ਲੈਂਦੇ ਆ।
ਚਲੋ ਕੋਈ ਗੱਲ ਨਹੀਂ, ਤੁਸੀਂ ਜੋ ਕੀਤਾ ਵਧੀਆ ਕੀਤਾ। ਤੇ ਫਿਰ ਕਰੋ ਭੈਣ ਜੀ।
ਹਾਂ ਹਾਂ, ਕਰੋ ਕਰੋ।
ਭੈਣ ਜੀ, ਕਾਹਲੇ ਕਾਹਦੇ ਪੈਂਦੇ ਪਏ ਜੇ? ਪਹਿਲਾਂ ਚਾਹ ਪਾਣੀ ਪਹਿਲਾਂ ਪੀ ਲਓ, ਫਿਰ ਉਸ ਤੋਂ ਪਿੱਛੋਂ ਜਿਹੜੇ ਸਾਰੇ ਕਾਰ ਵਿਹਾਰ ਨੇ ਆਪਾਂ ਫਿਰ ਕਰਦੇ ਹਾਂ। ਸਾਰੇ ਜਾਂਦੇ ਇੱਥੇ ਆਪਣੇ ਘਰ ਦੇ ਵਿੱਚ ਹੀ ਆ ਨਾ। ਜੇ ਆਪਾਂ ਪੈਲਸ ਵਿੱਚ ਕਰੀਏ ਤੇ ਪੈਲਸ ਵਾਲੇ ਤੇ ਕਾਹਲੇ ਪੈ ਜਾਂਦੇ ਨੇ, ਤੇ ਇੱਥੇ ਕਿਹੜੀ ਗੱਲ ਹੈ, ਇੱਥੇ ਤੇ ਆਪਣਾ ਘਰ ਹੈਗਾ, ਭਾਵੇਂ ਆਪਾਂ ਜਿੰਨਾ ਮਰਜ਼ੀ ਟਾਈਮ ਲਾ ਲਈਏ।
ਉਹ ਕਾਕਾ, ਉਹ ਇਹੋ ਜਿਹੀਆਂ ਗੱਲਾਂ ਹੁੰਦੀਆਂ ਹੀ ਰਹਿੰਦੀਆਂ। ਰਾਣੇ, ਲਿਆਓ ਯਾਰ ਚਾਹ ਪਾਣੀ।
ਭਾਜੀ, ਉੱਪਰ ਟੇਬਲ ਲੱਗਾ, ਉੱਪਰ ਚੱਲ ਚੱਲਦੇ ਆ।
ਉਹ ਯਾਰ, ਉੱਪਰ ਗਰਮੀ ਬੜੀ ਆ, ਨਾਲੇ ਜਿਹੜੇ ਖਾਸ ਪ੍ਰਾਹੁਣੇ ਹੁੰਦੇ ਨਾ ਆਪਣੇ, ਉਹਨਾਂ ਨੂੰ ਡਰਾਇੰਗ ਰੂਮ 'ਚ ਹੀ ਬਹਾਈਦਾ ਹੁੰਦਾ ਵਾ। ਇੱਥੇ ਹੀ ਮੰਗਾਓ ਸਭ ਕੁਝ।
ਰਾਣੇ।
ਹਾਂਜੀ।
ਤੂੰ ਵੀ ਤੇ ਕੋਲ ਬਹਿ ਜਾ, ਬਸ ਜਦੋਂ ਦੇ ਆਏ ਆ ਤੂੰ ਕੰਮ ਹੀ ਲੱਗਾ ਹੋਇਆ।
ਬਸ ਭੂਆ ਜੀ, ਮੈਨੂੰ ਨਾ ਕੰਮ ਬੜੇ ਆ, ਉਧਰ ਉਧਰ ਜਾਣਾ, ਇੱਧਰ ਸਾਰੇ ਕੈਟਰਿੰਗ ਵਾਲੇ ਹੋ ਗਏ, ਹਲਵਾਈਆਂ ਹਲਵਾਈਆਂ ਦਾ ਮੈਨੂੰ ਬਹੁਤ ਕੰਮ ਹੈ ਮੈਨੂੰ ਜੀ। ਕੋਈ ਗੱਲ ਨਹੀਂ, ਤੁਸੀਂ ਬੈਠੋ, ਮੈਂ ਤੁਹਾਡੇ ਲਾਗੇ ਹੀ ਆ ਮੈਂ ਥੋੜਾ।
ਲੈ ਪੁੱਤਰ।
ਹਾਂਜੀ।
ਤੇਰੇ ਤੋਂ ਬਗੈਰ ਆਪਾਂ ਕਿਤਨਾ ਕੰਮ ਕਰ ਸਕਦੇ ਹਾਂ? ਅਕਸਰ ਤੂੰ ਸਾਡਾ ਜਵਾਈ ਆ, ਉਹ ਗੱਲ ਵੱਖਰੀ ਆ ਕਿ ਤੂੰ ਸਾਹਿਲ ਦਾ ਭਰਾ ਆ, ਪਰ ਤੂੰ ਵੀ ਤੇ ਆ ਨਾ, ਆ ਜਾ ਕੋਲ ਬਹਿ ਜਾ।
ਜਵਾਈ ਤੇ ਮੈਂ ਤੁਹਾਡਾ ਹੈਗਾ, ਸਾਰੀ ਜ਼ਿੰਮੇਵਾਰੀ ਆਪਾਂ ਭਾਜੀ ਨੂੰ ਦਿੱਤੀ ਹੈ ਇਸ ਵਕਤ। ਕੋਈ ਗੱਲ ਨਹੀਂ, ਭਾਜੀ ਭੁਗਤਾਉਂਦੇ ਤੁਹਾਡੇ ਨਾਲ, ਮੈਂ ਵੀ ਕੰਮ ਕਰਾਉਂਦੇ ਥੋੜਾ ਕੰਮ ਘਰੇ।
ਉਹ ਤਾਂ ਪੁੱਤਰ ਗੱਲ ਠੀਕ ਆ, ਪਰ ਜਿੱਥੇ ਤੇਰਾ ਹੱਕ ਬਣਦਾ ਆ, ਤੂੰ ਵੀ ਬਹਿ ਆ ਕੇ।
ਠੀਕ ਹੈ ਜੀ।
ਆ ਲਓ ਸਿਮਰਨ ਭੈਣ ਜੀ, ਕਰੋ ਸ਼ੁਰੂਆਤ ਕਰੋ।
ਫੜੋ ਫੜੋ। ਭੈਣ ਜੀ, ਮੁੰਡੇ ਨੂੰ ਆਪਣੇ ਕੋਲ ਸੱਦੋ, ਮੁੰਡੇ ਦਾ ਸ਼ਗਨ ਹੈਗਾ ਵੇ, ਤੁਹਾਨੂੰ ਪਤਾ ਹੀ ਹੈ।
ਸਾਹਿਲ ਬੇਟਾ, ਇੱਧਰ ਆ ਜਾ।
ਜਾ ਸਾਹਿਲ।
ਚੱਲ ਪਿਆ।
ਲੈ ਇੱਥੇ ਬਹਿ ਮੇਰਾ ਪੁੱਤ, ਵਿੱਚ ਬਹਿ, ਇੱਥੇ ਬਹਿ ਜਾ। ਚਲ।
ਹੂੰ ਹੂੰ।
ਸਾਹਿਲ ਬੇਟਾ, ਰੁਮਾਲ ਕੱਢ ਕੇ ਆਪਣਾ ਸਿਰ ਢੱਕ।
ਜਸਵੀਰ।
ਹਾਂਜੀ।
ਆਓ।
ਕੋਈ ਨਹੀਂ ਭੈਣ ਜੀ, ਕਰੋ ਤੁਸੀਂ, ਮੈਂ ਤੁਹਾਡੇ ਲਾਗੇ ਹੀ ਆ ਨਾ, ਕਰੋ ਕਰੋ।
ਲੈ ਲੱਕੀ। ਆ ਬੇਟੇ, ਤੂੰ ਕਰ।
ਹਾਂ, ਲੱਕੀ ਨੂੰ ਫੜਾਓ।
ਤੇ ਮੇਰੀ ਗੱਲ ਸੁਣ, ਉਹ ਪੈਸੇ।
ਪੈਸੇ ਮੈਂ
ਚੱਲ ਆ ਜਾ ਤੂੰ।
ਹਾਂ ਲੱਕੀ, ਤੂੰ ਉੱਧਰ ਜਾ ਤੇ ਇੱਧਰ ਮੰਮੀ ਨੂੰ
ਇੱਧਰ ਦੋ ਸੀਮਾ, ਤੁਸੀਂ ਦੋਵੇਂ ਜੀ ਇੱਧਰ ਹੋ ਜਾਓ।
ਹਾਂ, ਤੁਸੀਂ ਜਾਓ, ਤੁਸੀਂ ਜਾਓ। ਸਿਰ ਢੱਕ ਲਾ ਵੀ।
ਦੱਸ।
ਸੀਮਾ, ਸਿਰ ਢੱਕ ਲਾ ਬੇਟਾ।
ਹਾਂ ਹਾਂ।
ਭੈਣ ਜੀ, ਆਹ ਮੁੰਦਰੀ ਕਿਹਦੀ ਜੇ?
ਇਹ ਭਾਜੀ ਦੀ।
ਅੱਛਾ।
ਭਾਜੀ ਦੇ ਨਾਮ।
ਭਾਜੀ ਦੀ।
ਭੂਆ ਜੀ, ਚਾਚੀ ਜੀ, ਮੈਂ ਤੁਹਾਨੂੰ ਉਸ ਦਿਨ ਵੀ ਮਨਾ ਕੀਤਾ ਸੀਗਾ ਕਿ ਮੇਰੇ ਲਈ ਰਹਿਣ ਦਿਓ ਤੁਸੀਂ, ਕਿ ਇਹਦੀ ਜ਼ਰੂਰਤ ਨਹੀਂ, ਕਿਉਂ ਖੇਚਲ ਕੀਤੀ ਤੁਸੀਂ ਇੰਨੀ ਐਵੇਂ?
ਖੇਚਲ ਕਾਹਦੀ ਪੁੱਤਰ, ਕੋਈ ਖੇਚਲ ਨਹੀਂ ਹੈਗੀ।
ਸਾਨੂੰ ਪਤਾ ਸੀ ਤੂੰ ਇਹੋ ਕੁਝ ਹੀ ਕਹਿਣਾ, ਐਸੇ ਕਰਕੇ ਆਪਾਂ ਫੈਸਲਾ ਕੀਤਾ ਵੀ ਜੋ ਵੀ ਆਪਾਂ ਤੁਹਾਨੂੰ ਦੇਣਾ ਅੱਜ ਹੀ ਦੇ ਦਈਏ। ਬਾਕੀ ਰਹਿ ਗਈ ਗੱਲ ਮਾਮਿਆਂ ਦੀ, ਉਹਨਾਂ ਨੂੰ ਉੱਥੇ ਪਾ ਦੇਵਾਂਗੇ।
ਜਸਵੀਰ, ਸ਼ੰਮੀ ਦੀ ਤੇ ਵਿਮਲ ਦੀ।
ਹਾਂਜੀ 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 ਹਾਂ।
ਸੀਮਾ ਤੇ
ਆਓ।
ਆ ਫੜ, ਫੜ ਲਓ।
ਤੂੰ ਪਾ ਦੇ ਨਾ ਆਪੇ।
ਭੈਣ ਜੀ, ਤੁਸੀਂ ਤੇ ਸਾਰੇ ਪਰਿਵਾਰ ਦਾ ਸਭ ਕੁਝ ਲੈ ਕੇ ਆਏ ਜੇ, ਉਹੀ ਕਹਿਣਾ ਤੇ ਪਰ ਇੱਕ ਗੱਲ ਜੇ, ਤੁਸੀਂ ਨਾ ਕੁੜਮਾਂ ਦਾ ਨਹੀਂ ਕੁਝ ਵੀ ਲੈ ਕੇ ਆਏ।
ਕੁੜਮਾ ਦਾ ਭੈਣ ਜੀ?
ਹਾਂ।
ਭੈਣ ਜੀ, ਪਾ ਤੇ ਦਿੱਤਾ ਉਹਨਾਂ ਨੂੰ ਸੈੱਟ।
ਆਪਾਂ ਨਹੀਂ, ਕੁੜਮਾ ਤੇ ਕੁੜਮਾ ਅੱਗੋਂ ਮੈਨੂੰ ਵੀ ਤੇ ਪਾਣਾ ਚਾਹੀਦਾ ਸੀ ਨਾ ਤੁਹਾਨੂੰ, ਕੁਛ ਨਾ ਕੁਛ ਮੈਨੂੰ ਵੀ ਤੇ ਪਾਉਂਦੇ ਨਾ। ਮੇਰੇ ਪੁੱਤਰ ਨੂੰ ਤੁਸੀਂ ਕੁਛ ਪਾਇਆ?
ਇੱਕ ਮਿੰਟ ਭੈਣ ਜੀ। ਨਹੀਂ, ਉਹ ਤਾਂ ਭੈਣ ਜੀ, ਹਾਂ, ਇਹਨਾਂ ਨੂੰ ਸ਼ਗਨ ਦੇ ਦਿਓ ਨਾ ਭੈਣ ਜੀ। ਅੱਛਾ, ਸ਼ਗਨ ਦੇ, ਸ਼ਗਨ ਜੋ ਬਣਦਾ ਤਾਂ।
ਭੈਣ ਜੀ, ਦੱਸੋ ਕੀ ਦੇ?
ਜੋ ਤੁਹਾਡੀ ਖੁਸ਼ੀ ਭੈਣ ਜੀ, ਉਹ ਦੇ ਦਿਓ, ਕੋਈ ਗੱਲ ਨਹੀਂ, ਦੇ ਦਿਓ।
ਉਹਨਾਂ ਨੂੰ ਕਿਉਂ ਪੁੱਛਦੇ ਜੇ, ਮੈਨੂੰ ਪੁੱਛੋ, ਜਾਂ 3100 ਦੇ ਜੋ ਜਾਂ 5100।
ਤੁਹਾਨੂੰ ਭੈਣ ਜੀ?
ਹਾਂ, ਮੇਰਾ ਵੀ ਤਾਂ ਸ਼ਗਨ ਬਣਦਾ ਹੀ ਹੈ ਨਾ।
ਜਸਵੀਰ।
ਆ ਲਓ ਭੈਣ ਜੀ। ਭੈਣ ਜੀ, ਮੇਰੇ ਮੁੰਡੇ ਦਾ ਵੀ ਸ਼ਗਨ ਬਣਦਾ ਸੀ ਜੇ, ਤੇ ਨਾਲੇ ਉਹ ਘਰ ਦਾ ਜਵਾਈ ਹੈਗਾ, ਉਹਨੂੰ ਵੀ ਘੱਟ ਤੋਂ ਘੱਟ ਕੋਈ ਸੋਨੇ ਦੀ ਚੀਜ਼ ਪਾਣੀ ਚਾਹੀਦੀ ਸੀ ਸਾਨੂੰ, ਤੇ ਨਾਲੇ ਮੇਰੇ ਦੋਹਤਰੀ ਦਾ ਵੀ ਬਣਦਾ ਜੇ।
ਹਾਂਜੀ ਭੈਣ ਜੀ, ਦਿੰਨੇ ਆਂ। ਦੇ ਸੀਮਾ।
ਮਾਤਾ, ਚੁੱਪ ਕਰ, ਹੌਸਲਾ ਰੱਖ ਤੂੰ, ਮੈਂ ਆਪੇ ਵੇਖ ਲੈਣਾ। ਸ਼ਮੀ।
ਹਾਂਜੀ ਭਾਜੀ।
ਮੇਰੇ ਹੱਥ 'ਚ ਖੁੜਕ ਬੜੀ ਹੁੰਦੀ ਹੈ, ਸਿਆਣੀ ਤੇ ਤੂੰ ਬੜੀ। ਰਾਣੇ, ਮੇਰੀ ਗੱਲ ਸੁਣ, ਇੱਧਰ ਆ ਇੱਕ ਮਿੰਟ। ਰਾਣੇ, ਮੇਰੀ ਗੱਲ ਸੁਣੀ ਯਾਰ।
ਹਾਂਜੀ ਭਾਜੀ।
ਹੈਂ? ਤੂੰ ਵੇਖਣ ਡਿਆ ਵਾ ਕੀ ਕੁਛ ਕਰੀ ਜਾਂਦੇ ਆ, ਮਾਸਾ ਖਿਆਲ ਨਹੀਂ ਤੁਹਾਨੂੰ ਵੀ ਜਵਾਈ ਵੀ ਤੁਹਾਡਾ ਬੈਠਾ ਵਾ।
ਕੀ ਹੋ ਗਿਆ ਭਾਜੀ?
ਯਾਰ, ਤੈਨੂੰ ਨਹੀਂ ਪਤਾ ਕੀ ਹੋ ਗਿਆ ਵਾ? ਉਹ ਮੇਰਾ ਕੜਾ ਕਿੱਥੇ ਆ, ਦੱਸ ਮੈਨੂੰ।
ਉਹ ਜਾ ਭਾਈਆ, ਤੂੰ ਡਰਾ ਹੀ ਦਿੱਤਾ ਸੀ ਮੈਨੂੰ। ਮੇਰੀ ਗੱਲ ਸੁਣ, ਮੇਰੀ ਗੱਲ ਹੋਈ ਆ ਚਾਚੀ ਜੀ ਨਾਲ ਤੇ ਦੂਜੇ ਲੱਕੀ ਨਾਲ ਵੀ ਗੱਲ ਹੋਈ ਮੇਰੀ।
ਕੀ ਗੱਲ ਹੋਈ ਤੇਰੀ, ਕੀ ਗੱਲ ਹੋ ਗਈ?
ਉਹ ਕਹਿੰਦੇ ਆ ਤੇਰੇ ਲਈ ਸਾਰਾ ਕੁਝ ਬਣਾ ਕੇ ਰੱਖਿਆ ਵਾ, ਕੜਾ ਕੁੜਾ ਸਾਰਾ ਕਰ, ਤੇਰਾ ਕੰਮ ਰੈਡੀ ਆ, ਟੈਨਸ਼ਨ ਨਹੀਂ ਲੈਣ ਦੀ ਲੋੜ। ਤੁਹਾਡੇ ਤੋਂ ਬਿਨਾਂ ਕਿੱਧਰ ਜਾਣਾ ਦੱਸ ਉਹਨਾਂ ਨੇ।
ਮੈਨੂੰ ਤਾਂ ਜਾਪਦਾ ਤੁਸੀਂ ਘਾਲਾ ਮਾਲਾ ਹੀ ਕਰ ਗਏ ਜੇ, ਭਾਈਏ ਨੂੰ ਏਦਾਂ ਹੀ ਰੱਖਣਾ ਵਾ।
ਨਹੀਂ ਨਹੀਂ, ਹੌਸਲਾ ਰੱਖੋ, ਹੋ ਸਕਦਾ ਉਹਨੇ ਅੱਜ ਨਾ ਪਾਉਣਾ ਹੋਵੇ, ਤੁਹਾਨੂੰ ਕੱਲ੍ਹ ਪਾਉਣਾ ਹੋਵੇ, ਪਰ ਮੈਨੂੰ ਇੰਨਾ ਪਤਾ ਉਹ ਤੁਹਾਡੇ ਲਈ ਬਣਾ ਰੱਖਿਆ ਨਾ ਸਾਰਾ ਕੁਝ।
ਇਹ ਵੇਖ ਲਾ, ਜੇ ਨਾ ਨਾ ਪਾਇਆ ਉਹਨਾਂ ਨੇ ਤੇ ਮੈਂ ਤੁਹਾਡੇ ਸਾਰਿਆਂ ਦਾ ਗਹਿਣਾ ਲੁਹਾ ਲੈਣਾ ਜੀ। ਮੇਰੀ ਗੱਲ ਸੁਣ ਲਾ।
ਭਾਜੀ, ਕਿਹੋ ਜਿਹੀ ਗੱਲ ਕਰਦੇ ਜੀ, ਹੌਸਲਾ ਤਾਂ ਰੱਖੋ ਮਾੜਾ ਜਿਹਾ। ਆਜੋ ਤੁਸੀਂ, ਕੋਈ ਗੱਲ ਨਹੀਂ, ਮੈਂ ਨਾਲ ਹਾਂ ਤੁਹਾਡੇ, ਕਿਹੜੀ ਗੱਲ।
ਜਿਹੜਾ ਕੜਾ ਲਿਆਂਦਾ ਵਾ, ਉਹ ਅਸੀਂ ਅੱਜ ਹੀ ਪਾ ਦਿੰਨੇ ਆਂ, ਕੱਲ੍ਹ ਜ਼ਰੂਰ ਪਾਉਣਾ ਵਾ?
ਵੇਖ ਲਓ, ਜਿਵੇਂ ਤੁਹਾਨੂੰ ਚੰਗਾ ਲੱਗਦਾ ਜਸਵੀਰ।
ਹਨਾ?
ਪਰ ਭੈਣ ਜੀ, ਤੁਸੀਂ ਤਾਂ ਕਹਿਣ ਡਏ ਸੀ ਕਿ ਕੜਾ ਕੱਲ੍ਹ ਆਪਾਂ ਚਾਰ ਬੰਦਿਆਂ ਵਿੱਚ ਪਾਵਾਂਗੇ, ਚੰਗਾ ਲੱਗੇਗਾ।
ਨਹੀਂ, ਫਿਰ ਉਹ ਇਕੱਲੇ ਜਵਾਈ ਨੂੰ ਤੇ ਅੱਜ ਹੀ ਪਾ ਦਿਓ।
ਫਿਰ ਐਵੇਂ ਮਹਿਸੂਸ ਕਰਦੇ ਪਏ ਨੇ। ਪਾਓ।
ਪਰ ਮਾਮਿਆਂ ਦੇ ਨਾਲ, ਚਾਚਿਆਂ ਦੇ ਨਾਲ ਮਿਲਣੀ ਨਾ ਕਰਵਾ ਦਿਓ, ਉਹ ਜ਼ਿਆਦਾ ਵਧੀਆ ਨਹੀਂ ਸੀ ਹੈਗੀ?
ਤੇ ਹੁਣ ਉਹਨਾਂ ਨੂੰ ਲੱਗਦਾ ਮਹਿਸੂਸ ਹੁੰਦੀ ਪਈ।
ਪਾ ਦਿੰਨੇ ਚਾਚੀ।
ਚਲੋ ਪਾ ਦਿਓ, ਪਾ ਦਿਓ, ਪਾ ਪਾ ਦਿਓ।
ਕੋਈ ਗੱਲ ਨਹੀਂ।
ਦੇ ਸੀਮਾ, ਕੱਢ।
ਲੱਕੀ, ਦਿਓ ਭਾਜੀ।
ਆ ਪਾ ਕੇ।
ਦਿਓ, ਆਪਣੇ ਭਾਜੀ ਨੂੰ ਦਿਓ। ਤੇ ਸੀਮਾ।
ਆ ਜਾਓ ਭਾਜੀ। ਜੀ ਬੈਠੋ ਨਾ। ਇਹ ਤੇ ਕੜਾ ਪਾਇਆ ਸੀ ਵਿਚੋਲਗਿਰੀ ਦਾ, ਇਹ ਮੁੰਦਰੀ ਪਾਉਣ ਲੱਗੇ ਜੀਜੇ ਵੱਲੋਂ।
ਮਾਤਾ, ਵੇਖਿਆ ਈ ਤੇਰੇ ਜਵਾਈ ਦੀਆਂ ਟੋਰਾਂ?
ਹਾਂ, ਬਹੁਤ ਬਹੁਤ ਮੈਂ ਹਾਂ, ਖੁਸ਼ ਹਾਂ ਮੈਂ।
ਹੁਣ ਠੀਕ ਆ?
ਹਾਂ। ਇੱਕ ਵਾਰੀ ਤੇ ਕੁਛ ਵੀ ਨਹੀਂ ਸੀ ਪਿਆ, ਤੇ ਹੁਣ ਵੇਖੋ ਸਾਰੇ ਟੱਬਰ ਦਾ ਵੇਖ ਲਓ, ਸਾਰਿਆਂ ਨੂੰ ਗਹਿਣਾ ਪਾਇਆ। ਇਹ ਤੇ ਹੋਈ ਨਾ ਗੱਲ।
ਮਾਤਾ, ਬਹਿ ਜਾ।
ਕਿਉਂ ਭਾਜੀ, ਮੈਂ ਤੁਹਾਨੂੰ ਕਿਹਾ ਸੀ ਨਾ, ਹਰ ਧੀ ਵਾਲੇ ਨੂੰ ਇਹ ਪਤਾ ਹੀ ਹੁੰਦਾ ਵਾ ਕਿ ਕਿਹਨੂੰ ਕੀ ਪਾਉਣਾ ਵਾ ਤੇ ਕਿਹਨੂੰ ਕੀ ਨਹੀਂ। ਵੇਖ ਲਓ, ਤੁਹਾਨੂੰ ਨਾ ਇੱਕ ਚੀਜ਼ ਪੈਣੀ ਸੀ, ਕਹਿ ਕੇ ਮੈਂ ਦੋ ਪਵਾਈਆਂ ਜੇ। ਹੁਣ ਮੇਰੀ ਭੈਣ ਸਿਮਰਤ ਦਾ ਤੁਸੀਂ ਖਾਸ ਖਿਆਲ ਰੱਖਣਾ ਵਾ ਤੇ ਉਹਦੀ ਸਪੋਰਟ 'ਚ ਬੋਲਣਾ ਵਾ।
ਤੂੰ ਚਿੰਤਾ ਨਾ ਲਾ, ਮੈਂ ਸਾਰਿਆਂ ਨੂੰ ਸਮਝਾ ਦੂੰਗਾ। ਮੰਮੀ ਨੂੰ ਵੀ ਕਹੂੰਗਾ ਵੀ ਇਹਨਾਂ ਭੈਣਾਂ ਨੂੰ ਦੋਵਾਂ ਨੂੰ ਪਿਆਰ ਨਾਲ ਰੱਖਣਾ ਵਾ, ਠੀਕ ਹੈ?
ਬਸ ਭਾਜੀ, ਬਸ ਤੁਸੀਂ ਮੰਮੀ ਨੂੰ ਕਹਿ ਦਿਓ ਕਿ ਇਹਨਾਂ ਨੂੰ ਥਾਂ ਪਰ ਥਾਂ ਤੁਸੀਂ ਰੱਖਿਓ ਤੇ ਸਿਮਰਤ ਨੂੰ ਵੀ ਪਿਆਰ ਦਿਓ।
ਠੀਕ ਹੈ, ਠੀਕ ਹੈ,
ਹੋਰ ਮੈਨੂੰ ਕੁਝ ਨਹੀਂ ਚਾਹੀਦਾ ਇਸ ਘਰ ਚੋਂ।
ਠੀਕ।
ਭੂਆ ਜੀ, ਆਜੋ ਸਾਰੇ ਜਣੇ ਅੰਦਰ ਬੈਠਦੇ ਆਂ, ਫਿਰ ਬਾਅਦ ਵਿੱਚ ਰੋਟੀ ਪਾਣੀ ਖਾਂਦੇ ਆਂ। ਆਜੋ।
ਚਲੋ ਆ ਜਾਓ, ਆ ਜਾਓ, ਚਲੋ।
ਗੱਲ ਸੁਣ ਸ਼ੰਮੀ, ਇਧਰ ਆ, ਮੇਰੀ ਗੱਲ ਸੁਣ ਇਧਰ।
ਕੀ ਹੋ ਗਿਆ ਤੁਹਾਨੂੰ? ਬਾਅਦ ਵਿੱਚ ਕਰ ਲੈਂਦੇ ਗੱਲ, ਸਾਰੇ ਉੱਥੇ ਬੈਠੇ ਆ।
ਬਾਅਦ ਜਿਹੜੀ ਗੱਲ ਜਿਹੜੀ ਹੁਣੇ ਹੋਣੀ ਨਾ, ਤੇ ਉਹ ਹੁਣੇ ਹੋਣੀ ਆ, ਬਾਅਦ ਵਾਲੀ ਗੱਲ ਨਹੀਂ ਹੈਗੀ ਇਹਦੇ ਵਿੱਚ ਕੋਈ ਵੀ।
ਐਸੀ ਕਿਹੜੀ ਤੁਸੀਂ ਗੱਲ ਕਰਨੀ ਜਿਹੜੀ ਹੁਣੇ ਕਰਨੀ, ਦੱਸੋ। ਯਾਰ ਮੈਂ ਰੋਟੀ ਪਾਣੀ ਵੀ ਵੇਖਣਾ ਵਾ, ਭਾਵੇਂ ਉਹਨਾਂ ਨੇ ਬਣਾਇਆ ਪਰ ਨਾਲ ਵੇਖਣਾ ਤੇ ਹੈ ਵਾ ਨਾ।
ਰੋਟੀ ਪਾਣੀ ਵੀ ਵੇਖ ਲਈ, ਬਹਿ ਪਹਿਲਾਂ ਮੇਰੀ ਗੱਲ ਸੁਣ ਪਹਿਲਾਂ, ਮੈਂ ਇੱਕੋ ਮਿੰਟ ਦਾ ਕੰਮ ਹੈ।
ਹਾਂ ਦੱਸੋ, ਛੇਤੀ ਦੱਸੋ, ਛੇਤੀ ਬੋਲੋ।
ਮੈਨੂੰ ਇੱਕ ਗੱਲ ਦੱਸ, ਅੱਜ ਜੋ ਇਹਨਾਂ ਕੋਲ ਚੁੱਕ ਕੇ ਲੈਂਦਾ, ਇਹਨਾਂ ਕੋਲ ਕਰਤਾ ਵਾ, ਇਹ ਚੰਗੀ ਗੱਲ ਹੈ? ਵਧੀਆ ਲੱਗਦਾ ਏਦਾਂ ਕੁਛ?
ਤੇ ਕਰਨਾ ਹੀ ਪੈਣਾ ਸੀ, ਤੁਹਾਨੂੰ ਪਤਾ ਹੀ ਆ ਸਾਰਾ ਕੁਛ। ਜਾਂ ਤੇ ਹੋਵੇ ਤੁਹਾਡੇ ਤੋਂ ਕੋਈ ਇਹ ਗੱਲ ਦੀ ਭੁੱਲ ਆ। ਭਾਜੀ ਨੇ ਤਾਂ ਤੁਹਾਨੂੰ ਪਤਾ ਆਪ ਸਾਰਾ ਕੁਛ ਕਿਹਾ ਸੀ ਵੀ ਮੈਨੂੰ ਆਹ ਚੀਜ਼ਾਂ ਪੈਣੀਆਂ ਚਾਹੀਦੀਆਂ ਵਾ। ਹੁਣ ਤੁਹਾਨੂੰ ਪਤਾ ਮੈਂ ਆਪਣੀ ਕੀ ਇਹਦਾ ਨਾਂ ਭੈਣ ਤੇ ਲਿਆਉਣੀ ਆ ਨਾ ਇੱਥੇ ਕਿਸੇ ਤਰ੍ਹਾਂ। ਤੁਹਾਨੂੰ ਪਤਾ ਹੀ ਆ ਕਿੰਨੀਆਂ ਇੰਨਾ ਮਨਾਈਆਂ ਉਹਨਾਂ ਨੇ ਵੀ ਰਿਸ਼ਤਾ ਮੈਂ ਤਾਂ ਕਰਾਉਣਾ ਵਾ ਵੀ ਮੈਨੂੰ ਆਹ ਚੀਜ਼ਾਂ ਪੈਣੀਆਂ ਚਾਹੀਦੀਆਂ। ਮੈਂ ਤਾਂ ਫਿਰ ਅਗਲਿਆਂ ਨੂੰ ਕਹਿਣਾ ਹੀ।
ਮੇਰੀ ਗੱਲ ਸੁਣ, ਸਾਹਿਲ ਦਾ ਤਾਂ ਹੈਗਾ ਵਿਆਹ, ਚੱਲ ਉਹ ਤਾਂ ਬਣਦਾ ਉਦੋਂ ਪਾਉਣਾ ਨਾ ਆ ਭਾਈਆ, ਜੋ ਕੋ ਮੂੰਹ ਟੱਡੂਗਾ ਤਾਂ ਉਹਨੂੰ ਤੁਸੀਂ ਪਾਈ ਜਾਣਾ ਸਾਰਾ ਕੁਝ। ਤੇ ਕੜਾ ਉਹਨੂੰ ਪਾਉਣਾ ਸੀ, ਮੈਂ ਮੰਨਦਾ ਵਾਂ, ਉਹਨੇ ਕਿਹਾ ਸੀਗਾ ਸਾਰਾ ਕੁਝ ਇੰਨਾ ਬਣਦਾ, ਨਾਲ ਇੱਕ ਛਾਪ ਚੁੱਕ ਕੇ ਪਾਤੀ, ਜਿਹਨੂੰ ਚੰਗਾ ਲੱਗਦਾ।
ਰਣਜੀਤ, ਮੇਰੀ ਗੱਲ ਸੁਣ ਲਓ, ਜਦੋਂ ਦੀ ਮੈਂ ਇਸ ਘਰ ਚ ਆਈ ਆ ਨਾ, ਮੈਨੂੰ ਪਤਾ ਨਹੀਂ ਕਿੰਨੀਆਂ ਗੱਲਾਂ ਸੁਣਨ ਨੂੰ ਮਿਲਣ ਵਾ। ਹਰ ਚੀਜ਼ ਤੋਂ ਮੈਨੂੰ ਗੱਲਾਂ ਸੁਣਾਈਆਂ ਜਾਂਦੀਆਂ ਵਾ ਕਿ ਤੇਰੇ ਪੇਕਿਆਂ ਨੇ ਕੀ ਪਾਇਆ, ਤੇਰੇ ਪੇਕਿਆਂ ਨੇ ਕੀ ਪਾਇਆ। ਤੇ ਫਿਰ ਚਲੋ ਹੁਣ ਉਹਨਾਂ ਨੇ ਵਧੀਆ ਕਰਤਾ ਵਾ, ਹੁਣ ਖੁਸ਼ ਹੋ ਜਾਣਾ।
ਮੈਂ ਕਦੀ ਗੱਲ, ਮੇਰੀ ਗੱਲ ਸੁਣ, ਮੈਂ ਕਦੀ ਕਿਹਾ ਤੈਨੂੰ ਅਜੇ ਤੱਕ ਤੇਰੇ ਪੇਕਿਆਂ ਨੇ ਕੀ ਪਾਇਆ ਤੇ ਕੀ ਦਿੱਤਾ ਕੀ ਨਹੀਂ ਦਿੱਤਾ?
ਤੁਸੀਂ
ਮੇਰੀ ਗੱਲ ਸੁਣ ਪਹਿਲਾਂ, ਮੇਰੀ ਗੱਲ ਸੁਣ। ਮੈਂ ਕਦੋਂ ਦਾ ਚੁੱਪ ਕਰਕੇ ਬੈਠਾ ਵੇਖੀ ਜਾਣਾ, ਸਾਰਿਆਂ ਦੇ ਮੂੰਹ ਵੱਲ ਵੇਖੀ ਜਾਣਾ ਵਾ। ਤੇ ਇੱਕ ਆ ਭਾਈਏ ਦੀ ਮਾਂ, ਇਹਨੇ ਸ਼ਰਮ ਲਾਈ ਆ, ਮੇਰਾ ਸ਼ਗਨ ਬਣਦਾ ਹੈ, ਮੇਰਾ ਸ਼ਗਨ ਬਣਦਾ, 3100 ਦੇ ਦੋ, 5100 ਦੇ, ਮੂੰਹ ਤੇ ਬੰਗੀ ਜਾਂਦੀ, ਦੱਸ।
ਆਹੋ, ਉਹ ਤੇਲ ਵਾਲੀ ਦੇ। ਹਾਂ, ਉਹ ਵੀ ਸੋਹਣੀ। ਹੂੰ। ਨਹੀਂ ਨਹੀਂ, ਘਬਰਾਉਣ ਦੀ ਨਹੀਂ ਗੱਲ, ਇੱਕ ਬੰਦਾ ਸਮਝਾਵੇ ਨਾ ਫਿਰ ਬੈਟਰ ਹੈ।
ਤੇ ਦੱਸੋ ਮੈਂ ਕੀ ਕਰਾਂ? ਮੈਂ ਤੇ ਆਪ ਹੱਕੀ ਬੱਕੀ ਹੋ ਗਈ ਆ ਵੀ ਜੋ ਜੋ ਉਹਨਾਂ ਨੇ ਆਪਣੀ ਮਰਜ਼ੀ ਨਾਲ ਪਾਇਆ ਵਾ, ਚਲੋ ਬਣਾ ਕੇ ਲਿਆਏ ਆ, ਉਹ ਤੇ ਪਾਉਣ ਡਏ ਆ।
ਤੇ ਜੇ ਬੰਦਾ ਸਾਰੇ ਭੱਤ ਭੱਤ ਬੋਲਦੇ ਤਾਂ ਉਹ ਫਿਰ ਜਿਹੜਾ ਜਿਹੜਾ ਮਸਲਾ ਵੀ ਭੁੱਲ ਜਾਂਦਾ।
ਉਹ ਕੀ ਉਹਦਾ ਨਾਮ ਆ, ਮਾਸੀ ਜੀ ਤੇ ਮੂੰਹੋਂ ਮੰਗ ਮੰਗ ਕੇ ਲੈਣ ਡਏ ਆ।
ਹਾਂ, ਹੁਣ ਆਂਟੀ ਇਕੱਲੀ ਸਮਝਾਉਂਦੀ ਨਾ, ਮੈਨੂੰ ਘਰ ਨਹੀਂ ਇਕੱਲੇ ਆਂਟੀ ਸਮਝਾਉਣਗੇ।
ਐਦਾਂ ਚੰਗਾ ਲੱਗਦਾ ਵਾ? ਭੂਆ ਜੀ ਹੁਣੀ, ਚਾਚੀ ਜੀ ਹੁਣੀ ਕੀ ਸੋਚਦੇ ਹੋਣਗੇ ਸਾਰੇ?
ਆਪਣੇ ਘਰ ਵੀ ਜਦੋਂ ਮੈਂ ਕਰਦੀ ਹਾਂ ਨਾ, ਆਂਟੀ ਨੇ ਮੈਨੂੰ ਸਮਝਾਉਣਾ,
ਉਹ ਭਾਜੀ ਕੀ ਸੋਚਦੇ ਹੋਣਗੇ ਦੱਸੋ?
ਗੱਲ ਉਹ ਨਹੀਂ ਆ, ਮੇਰੀ ਗੱਲ ਸੁਣ, ਉਹਨਾਂ ਨੇ ਤੇ ਸ਼ਰਮ ਲਾਈ ਲਾਈ ਆ।
ਕੋਈ ਨਹੀਂ ਵਿੱਚ ਬੋਲਦਾ, ਮੈਂ ਉਸ ਹਿਸਾਬ ਨਾਲ ਫਿਰ ਕਰਦੀ, ਥੋੜ੍ਹਾ ਥੋੜ੍ਹਾ ਕਰਕੇ ਦੱਸਾਂਗੀ ਸਹੀ ਹੈ।
ਜੇ ਆਪਾਂ ਇਹਨਾਂ ਨੂੰ ਏਦਾਂ ਵੱਡਾ ਵਧਾਵਾ ਦੇਵਾਂਗੇ ਨਾ, ਤੇ ਇਹਨਾਂ ਦਾ ਹੋਰ ਮੂੰਹ ਖੁੱਲ ਜਾਣਾ ਵਾ।
ਕੀ ਕਰਦੀ ਫਿਰ ਮੈਂ? ਤੁਸੀਂ ਮੈਨੂੰ ਦੱਸ ਦਿਓ ਵੀ ਮੇਰੇ ਕੋਲ ਕੋਈ ਆਪਸ਼ਨ ਬਚਣ ਦੀ ਆ?
ਦੇਖੋ, ਤੁਸੀਂ ਕੁਛ ਬੋਲਣਾ ਨਾ ਕੁਛ ਬੋਲਣਾ ਨਾ ਕੁਛ ਬੋਲਣਾ, ਉਹ ਦਿਮਾਗ ਹੀ ਪਜ਼ਲ ਹੋ ਜਾਂਦਾ।
ਮੈਂ ਹੁਣ ਆਪਣੀ ਭੈਣ ਦਾ ਵਿਆਹ ਤੇ ਇੱਥੇ ਕਰਨਾ ਵਾ ਨਾ ਚੱਜ ਨਾਲ। ਕੱਲ ਨੂੰ ਜਿੱਦਾਂ ਅੱਜ ਮੈਨੂੰ ਮਿਹਣੇ ਮਿਲਣ ਡਏ ਆ, ਕੱਲ ਨੂੰ ਮੇਰੀ ਭੈਣ ਨੂੰ ਮਿਲਣਗੇ। ਮੈਂ ਤੇ ਇਹੋ ਚਾਹੁੰਦੀ ਆ ਵੀ ਹਾਂ ਉਹਨੂੰ ਨਾ ਕੁਝ ਕਿਹਾ ਜਾਵੇ, ਉਹ ਸੁਖੀ ਰਵੇ ਇੱਥੇ।
ਉਹਦੇ ਲਈ ਮੈਂ ਬੈਠਾ ਨਾ ਇੱਥੇ ਘਰੇ, ਮੈਂ ਕਿਉਂ ਬੈਠਾ?
ਹਾਂ,
ਮੈਂ ਤੇਰੇ
ਨਹੀਂ ਕੀ ਗੱਲ, ਮੇਰੇ ਨਾਲ ਤੁਸੀਂ ਹੈ ਨਹੀਂ?
ਉਹ ਤਾਂ ਹੈ ਹੀ।
ਮੈਂ ਕਿਸੇ ਹੋਰ ਨਾਲ ਬੈਠੀ ਸੀ ਇੱਥੇ?
ਮੇਰੇ ਨਾਲ ਵੀ ਤੁਸੀਂ ਹੈਗੇ ਸੀ ਨਾ, ਜਿੰਨੇ ਗੱਲ ਕਰਨੀ ਸੀ, ਗੱਲ ਕਰਕੇ ਗਾਂਹ ਜਾਂਦਾ ਉਹ ਉਸੇ ਵੇਲੇ। ਤੁਸੀਂ ਕੀ ਕਰ ਲੈਂਦੇ ਜੇ? ਕੁਝ ਵੀ ਨਹੀਂ। ਤੁਸੀਂ ਮੈਨੂੰ ਸਮਝਾਉਂਦੇ ਜੇ, ਸ਼ੰਮੀ ਕੋਈ ਗੱਲ ਨਹੀਂ, ਅੱਜ ਗੱਲ ਕਰਤੀ ਆ ਨਾ, ਅੱਗੇ ਤੋਂ ਨਹੀਂ ਕਰਦਾ।
ਪਰ ਇਹ 'ਚ ਤੇ ਤੇਰਾ ਵੀ ਕੋਈ ਕਸੂਰ ਨਹੀਂ, ਨਾ ਤੇਰੇ ਘਰਦਿਆਂ ਦਾ ਕੋਈ ਕਸੂਰ ਆ। ਆਹ ਸਾਰਾ ਕਸੂਰ ਆ ਭਾਈਏ ਦਾ।
ਆਹ ਚੀਜ਼ਾਂ 'ਚ ਤੁਹਾਨੂੰ ਪਤਾ ਮੰਮੀ ਜੀ ਦਾ ਵੀ ਕਿਤੇ ਨਾ ਕਿਤੇ ਹੱਥ ਆ। ਮੰਮੀ ਨੂੰ ਵੀ ਹੁੰਦਾ ਵਾ ਵੀ ਚੰਗੀ ਤਰ੍ਹਾਂ ਚੀਜ਼ਾਂ ਚੂਜ਼ਾਂ ਪਾਉਣ ਤੇ ਦਾਜ ਦੂਜ ਆਵੇ। ਇਸ ਗੱਲ ਦਾ ਤੁਹਾਨੂੰ ਪਤਾ ਹੀ ਆ, ਮੈਨੂੰ ਹਮੇਸ਼ਾ ਮਿਹਣੇ ਮਾਰਦੇ ਮੰਮੀ ਜੀ, ਫਲਾਣੀ ਦੀ ਨਹੁੰ ਦਾ ਇੰਨਾ ਦਾਜ ਆਇਆ, ਢਿੰਗੜੀ ਦੀ ਨਹੁੰ ਦਾ ਇੰਨਾ ਦਾਜ ਆਇਆ, ਫਲਾਣੀ ਨੂੰ ਇੰਨੀਆਂ ਟੁੰਬਾਂ ਪੈ ਗਈਆਂ, ਉਹਦੀ ਸੱਸ ਨੂੰ ਆਹ ਪੈ ਗਿਆ, ਜਵਾਈ ਨੂੰ ਆਹ ਪੈ ਗਿਆ। ਤੇ ਮੈਂ ਕਿਹਾ ਚੱਲ ਅੱਛਾ, ਅਸੀਂ ਤੇ ਜੋ ਕੀਤਾ ਕੀਤਾ ਕਾਹਲੀ 'ਚ, ਚੱਲ ਹੁਣ ਉਹਦਾ ਚੱਲ ਵਧੀਆ ਕਰ ਦੇਣ। ਮੈਂ ਉਹਨਾਂ ਨੂੰ ਮਾੜਾ ਜਿਹਾ ਕਿਹਾ ਸੀ, ਹਾਂ ਭਾਜੀ ਲਈ ਮੈਂ ਜ਼ਰੂਰ ਕਿਹਾ, ਮੈਂ ਕਿਹਾ ਭਾਜੀ ਦੀਆਂ ਇੱਕ ਦੋ ਚੀਜ਼ਾਂ ਬਣਾ ਲਿਓ, ਤੁਹਾਨੂੰ ਪਤਾ ਭਾਜੀ ਨੇ ਐਡਾ ਵੱਡਾ ਕੰਮ ਕੀਤਾ ਵਾ। ਰਣਜੀਤ, ਇੱਕ ਕੁੜੀ ਵਾਸਤੇ ਇਹ ਚੀਜ਼ ਬਰਦਾਸ਼ਤ ਕਰਨੀ ਬਹੁਤ ਔਖੀ ਗੱਲ ਆ ਕਿ ਉਹਨੂੰ ਮਿੰਟ ਮਿੰਟ ਤੇ ਕਿਸੇ ਗੱਲੋਂ ਸੁਣਾਇਆ ਜਾਵੇ ਕਿ ਤੇਰੇ ਪੇਕਿਆਂ ਨੇ ਆਹ ਨਹੀਂ ਪਾਇਆ ਤੇ ਤੇਰੇ ਪੇਕਿਆਂ ਨੇ ਉਹ ਨਹੀਂ ਪਾਇਆ, ਚੱਜ ਦੀਆਂ ਚੀਜ਼ਾਂ ਨਹੀਂ ਦਿੱਤੀਆਂ, ਸੋਨਾ ਘੱਟ ਪਾਇਆ ਵਾ। ਉਹਨੂੰ ਬਹੁਤ ਔਖਾ ਲੱਗਦਾ ਆ।
ਉਹ ਤਾਂ ਮੈਨੂੰ ਸਾਰਾ ਪਤਾ ਵਾ, ਪਰ ਮੈਨੂੰ ਇੱਕ ਗੱਲ ਦੱਸ, ਮੈਂ ਕਿੱਥੇ ਨਹੀਂ ਖੜਾ ਤੇਰੇ ਨਾਲ? ਜੇ ਮੈਨੂੰ ਕਿਸੇ ਨੇ ਦਾਜ ਦਾ ਕਿਹਾ ਵਾ ਤੇ ਮੈਂ ਉੱਥੇ ਖਿਲਾਫ ਹੋਇਆ ਉਹਦੇ। ਤੈਨੂੰ ਪਤਾ ਵਾ ਇਹ ਚੀਜ਼ਾਂ ਮੈਨੂੰ ਬਿਲਕੁਲ ਚੰਗੀਆਂ ਨਹੀਂ ਲੱਗਦੀਆਂ, ਨਾ ਮੈਨੂੰ ਇਹ ਕੰਮ ਪਸੰਦ ਆ। ਜਿਹੜੇ ਕੰਮ ਮੈਨੂੰ ਪਸੰਦ ਨਹੀਂ ਉਹ ਕੀਤੇ ਸਾਰੇ ਅੱਜ। ਤੇ ਉਹੋ ਜਿਹੀ ਮੇਰੀ ਮਾਤਾ।
ਚਲੋ ਕੋਈ ਗੱਲ ਨਹੀਂ, ਉਹਨਾਂ ਨੇ ਜੋ ਪਾਇਆ ਵਾ ਨਾ ਆਪਣੀ ਮਰਜ਼ੀ ਨਾਲ ਪਾਇਆ ਵਾ। ਸਿਰਫ ਗਲਤ ਆਹ ਚੀਜ਼ਾਂ ਹੋਣ ਡੀਆਂ ਵਾ ਜਿਹੜੀਆਂ ਕਿ ਭਾਜੀ ਦੀ ਮੰਮੀ ਨੇ ਮੰਗ ਮੰਗ ਕੇ ਸਗਨ ਪਵਾਏ ਆ, ਇਹ ਗਲਤ ਆ। ਤੇ ਬਾਕੀ ਭਾਜੀ ਦਾ ਤੁਹਾਨੂੰ ਪਤਾ ਹੀ ਆ, ਚਲੋ ਉਹ ਆਪਾਂ ਵੀ ਐਕਸੈਪਟ ਕਰਦੇ ਆ ਵੀ ਚਲੋ ਰਿਸ਼ਤਾ ਕਰਾਤਾ ਉਹਨਾਂ ਨੇ, ਇੰਨਾ ਬਹੁਤ ਆ। ਉਹਨਾਂ ਨੇ ਤੇ ਪਹਿਲੇ ਈਨ ਰੱਖੀ ਸੀ, ਤੁਹਾਡੇ ਸਾਹਮਣੇ ਹੀ ਰੱਖੀ ਸੀ, ਕਿਹੜਾ ਪੜਦਾ ਕਿਸੇ ਗੱਲ ਦਾ। ਮੈਂ ਤੇ ਹੁਣ ਕਹਿ ਤਾ ਹੌਲੀ ਜਿਹੀ, ਮੈਂ ਕਿਹਾ ਭਾਜੀ ਮੇਰੀ ਗੱਲ ਸੁਣ ਲਓ, ਹੁਣ ਮੰਮੀ ਜੀ ਨੂੰ ਇੰਨੀ ਗੱਲ ਸਮਝਾ ਦਿਓ ਕਿ ਸਾਨੂੰ ਦੋਵਾਂ ਭੈਣਾਂ ਨੂੰ ਪਿਆਰ ਨਾਲ ਰੱਖਣ ਤੇ ਸਿਮਰਤ ਨੂੰ ਕਿਸੇ ਵੀ ਇੱਥੇ ਗੱਲ ਦੀ ਦਿੱਕਤ ਨਹੀਂ ਆਉਣੀ ਚਾਹੀਦੀ।
ਸ਼ੰਮੀ, ਇਹ ਗੱਲ ਤੈਨੂੰ ਨਹੀਂ ਪਤਾ, ਜਿਨ੍ਹਾਂ ਨੇ ਵਸਣਾ ਨਾ ਉਹਨਾਂ ਦਾਜ ਤੋਂ ਬਿਨਾਂ ਵੀ ਵਸ ਜਾਣਾ ਵਾ, ਤੇ ਜਿਨ੍ਹਾਂ ਨਹੀਂ ਵਸਣਾ ਨਾ ਉਹਨੂੰ ਭਾਵੇਂ ਜਿੰਨਾ ਮਰਜ਼ੀ ਉਹਨਾਂ ਦੇ ਘਰ ਵੀ ਭਰ ਦੋ। ਤੇ ਤੈਨੂੰ ਨਹੀਂ ਚੀਜ਼ਾਂ ਪਤਾ, ਇਹ ਜਿਹੜੇ ਲੋਭੀ ਹੁੰਦੇ ਨੇ ਮੇਰੇ ਦਾਜ ਦੇ, ਜਿਹੜੇ ਆਹ ਚੀਜ਼ਾਂ ਦੇ ਆੜੇ, ਉਹਨਾਂ ਨੇ ਭਾਵੇਂ ਉਹਨਾਂ ਦੇ ਘਰ ਭਰ ਦੋ ਉਹਨਾਂ ਦੇ।
ਗੱਲ ਤੇ ਤੁਹਾਡੀ ਠੀਕ ਆ, ਪਰ ਚਲੋ ਜੋ ਉਹਨਾਂ ਨੇ ਕੀਤਾ ਆਪਣੀ ਧੀ ਵਾਸਤੇ ਕੀਤਾ ਤੇ ਜੋ ਮੈਂ ਕੀਤਾ ਮੈਂ ਆਪਣੀ ਭੈਣ ਵਾਸਤੇ ਕੀਤਾ। ਚਲੋ ਛੱਡੋ, ਅਸੀਂ ਬਾਅਦ ਵਿੱਚ ਗੱਲ ਕਰਦੇ ਹਾਂ। ਹੁਣ ਵੇਖੀਏ ਪ੍ਰਾਹੁਣਿਆਂ ਨੂੰ, ਉਹਨਾਂ ਨੇ ਕਹਿਣਾ ਨਿਕਲ ਨਹੀਂ ਰਹੇ ਹੈਗੇ, ਐਸੀਆਂ ਇਹਨਾਂ ਦੀਆਂ ਕੀ ਗੱਲਾਂ ਵਾ।
ਇਹ ਗੱਲਾਂ ਮੈਂ ਤੈਨੂੰ ਤਾਂ ਕਹਿਣ ਦਿਆ, ਮੈਨੂੰ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਮੈਨੂੰ ਪਸੰਦ ਨਹੀਂ ਇਹ ਚੀਜ਼ਾਂ ਸਾਰੀਆਂ।
ਕੋਈ ਗੱਲ ਨਹੀਂ, ਹੁਣ ਚਲੋ ਰੋਟੀ ਪਾਣੀ ਖਵਾਈਏ ਉਹਨਾਂ ਨੂੰ, ਛੱਡ ਦੋ ਹੁਣ ਆਹ ਗੱਲਾਂ, ਕੋਈ ਗੱਲ ਨਹੀਂ।
ਸ਼ਰਮ ਹੀ ਲਾਹ ਰੱਖੀ ਇਹਨਾਂ ਨੇ। ਇੱਕ ਆ ਭਾਈਏ ਦੀ ਮਾਤਾ ਮੂੰਹ ਤੇ ਮੰਗੀ ਜਾਂਦੀ ਉਹਨਾਂ ਦੇ 3100 ਦੇ ਦਿਓ, 5100 ਦੇ ਦਿਓ। ਇਹ ਨਹੀਂ ਵੇਂਹਦੀ ਕੋਈ ਰਿਸ਼ਤੇਦਾਰ ਆਇਆ, ਕੋਈ ਪ੍ਰਾਹੁਣਾ ਆਇਆ ਵਾ। ਹੱਦ ਹੋ ਗਈ ਇਹਨਾਂ ਲੋਕਾਂ ਦੀ। ਮੈਂ ਨਾ ਹਾਲੇ ਵਿਆਹ ਸਟਾਰਟ ਹੋਇਆ ਵਾ, ਹਾਲੇ ਆਹ ਹਾਲ ਹੀ ਇਹਨਾਂ ਦਾ। ਹਾਲੇ ਗਾਂਹ ਗਾਂਹ ਪਤਾ ਨਹੀਂ ਇਹਨਾਂ ਨੇ ਕੀ ਕਰਨਾ ਈ, ਕਿੱਥੇ ਕਿੱਥੇ ਮੂੰਹ ਪਾੜਨੇ ਨੇ। ਇਹ ਜਿੱਦਣ ਦੀ ਆਈ ਨਾ ਉਦੋਂ ਦੀਆਂ ਇਹੋ ਹਰਕਤਾਂ ਇਹਦੀਆਂ। ਵਿਮਲ ਨੂੰ ਮੈਂ ਕਿਹਾ ਸੀ, ਇਹ ਕਾਹਤੋਂ ਆ ਗਈ ਮੂੰਹ ਚੁੱਕ ਕੇ ਇੱਥੇ? ਧਰਮ ਨਾਲ ਇੰਨਾ ਗੁੱਸਾ ਚੜਦਾ ਨਾ ਮੈਨੂੰ ਇੱਥੇ। ਮੈਂ ਕੀ ਕਰ ਸਕਦਾ ਹੁਣ, ਭਰਾ ਮੇਰੇ ਦਾ ਵਿਆਹ ਵਾ, ਸਹਿਣਾ ਹੀ ਪੈਣਾ ਵਾ।
ਕਦੀ ਉਹਦਾ ਸਗਨ ਦੇ ਦੇ, ਕਦੀ ਉਹਦਾ ਸਗਨ ਦੇ ਦੇ। ਅਗਲਿਆਂ ਨੇ ਕਹਿਣਾ ਕੋਈ ਵੇਖਿਆ ਨਹੀਂ ਇਹਦਾ, ਇੰਨੀ ਭੁੱਖ ਵਿਖਾਉਂਦੇ ਨਾ, ਇੰਨੀਆਂ ਤੇ ਲਾਗਣਾ ਨਹੀਂ ਮੰਗਦੀਆਂ ਲਾਗੇ ਬੰਨੇ ਕੋ। ਮੰਗਤਿਆਂ ਵਾਲਾ ਹਾਲ, ਆਪਣੇ ਕਿੱਥੋਂ ਆਏ ਦੇ ਮੂੰਹ ਚੁੱਕ ਕੇ, ਭੁੱਖ ਨੰਗ ਦੇ ਬੂਹੇ ਅੱਗੇ ਦੇੜੀ।
ਓਏ ਕੀ ਹੋ ਗਿਆ ਤੈਨੂੰ, ਸੁੱਟਣਾ ਹੀ ਮੈਨੂੰ?
ਮੈਨੂੰ ਇੱਕ ਗੱਲ ਦੱਸੋ, ਆਹ ਤੁਹਾਡੀ ਮਾਂ ਕੀ ਬੋਲੀ ਜਾਣ ਡਈ ਹੈ? ਉਹਨੂੰ ਸਮਝਾਇਆ ਨਹੀਂ ਜਾਂਦਾ ਕੁਛ?
ਯਾਰ ਕੀ ਸਮਝਾਵਾਂ ਮੈਂ, ਦੱਸ ਉਹਨੂੰ ਹੁਣ?
ਜੋ ਕੁਛ ਉਹ ਬੋਲਣ ਡਏ ਆ, ਉਹਨਾਂ ਦਾ ਫਰਜ਼ ਬਣਦਾ ਵਾ ਉਹਨਾਂ ਦੇ ਸਾਰਿਆਂ ਦੇ ਵਿੱਚ ਬੋਲਣ ਦਾ।
ਕੀ ਦੱਸ, ਕੀ ਕਹਿਣ ਦੀ ਆ?
ਕਹਿਣ ਕੀ ਡਈ ਆ? ਨਾਲੇ ਤੁਸੀਂ ਕਹਿ ਨਹੀਂ ਸਕਦੇ ਮਾਂ ਆਪਣੀ ਨੂੰ ਕਿ ਮੈਂ ਹੀ ਆਖਿਆ ਪੈਲਸ ਦਾ, ਉੱਥੇ ਜੇ ਪੈਲਸ ਨਹੀਂ ਇਹਨਾਂ ਨੇ ਕੀਤਾ, ਘਰ ਕਰਨ ਡਏ ਆਓ, ਅਸੀਂ ਤੇ ਕਿਹਾ ਸੀ ਕਿ ਅਸੀਂ ਗੁਰਦੁਆਰਾ ਸਾਹਿਬ ਕਰਦੇ ਆ।
ਤੇ ਮੈਂ ਕਿਹਾ ਤਾਂ ਹੈਗਾ ਸੀ ਵੀ ਚੱਲ ਯਾਰ ਪੈਲਸ ਇਸ ਕਰਕੇ ਨਹੀਂ ਕੀਤਾ ਵੀ ਦੋ ਚਾਰ ਬੰਦੇ ਹਨ, ਮੈਂ ਘਰ ਹੀ ਕਰ ਲੈਣਾ।
ਆਪਣੀ ਮਾਂ ਨੂੰ ਸਮਝਾਉਣਾ ਸੀ ਚੰਗੀ ਤਰ੍ਹਾਂ ਬਿਠਾ ਕੇ। ਉਹ ਮਿੰਟ ਮਿੰਟ ਤੇ ਉਹਨਾਂ ਦੀ ਬੇਇੱਜ਼ਤੀ ਕਰਨ ਡਈ ਹੈ ਮੰਮੀ ਜੀ ਦੀ।
ਹੁਣ ਤੂੰ ਕੀ ਚਾਹੁੰਦੀ ਹੁਣ ਤੂੰ ਕੀ ਚਾਹੁੰਦੀ ਹੈ ਦੱਸ ਮੈਨੂੰ? ਬੰਦਿਆਂ 'ਚ ਮੈਨੂੰ ਉਠਾ ਕੇ ਲੈ ਆਈ ਖਿੱਚ ਕੇ।
ਨਾਲੇ ਮੇਰੀ ਇੱਕ ਗੱਲ ਸੁਣੋ, ਇਹ ਤੁਹਾਡੀ ਡਿਮਾਂਡ ਸੀਗੀ ਵੀ ਪੈਲਸ 'ਚ ਸਗਨ ਲਾਉਣਾ ਵਾ, ਤਾਂ ਜਾ ਕੇ ਤੁਸੀਂ ਪੈਲਸ, ਅਸੀਂ ਮਹਾਂ ਕੀਤਾ ਸੀ ਜਾ ਕੇ ਪੈਲਸ, ਹੈਂ, ਤੇ ਹੁਣ ਉਹਨੂੰ ਵੀ ਮੇਰਾ ਅਸੀਂ ਪੈਲਸ ਕੀਤਾ, ਇਹਨਾਂ ਨੇ ਘਰ ਕਰਨ ਡਏ।
ਉਹ ਯਾਰ ਛੱਡ ਪਰਾਂ ਪੁਰਾਣੀਆਂ ਗੱਲਾਂ, ਐਵੇਂ ਕਿੱਥੇ ਪੁਰਾਣੀਆਂ ਗੱਲਾਂ ਲੈ ਕੇ ਬਹਿ ਗਈ? ਸਾਰੇ ਬੈਠੇ ਅੰਦਰ, ਚੱਲ ਚੱਲੀ, ਚੰਗਾ ਲੱਗਦਾ ਬੰਦਾ ਦੱਸ।
ਨਾਲੇ ਮੇਰੀ ਇੱਕ ਗੱਲ ਸੁਣੋ, ਨਾਲੇ ਦੋਹਤੀ ਦੋਹਤੀ ਕੀ ਲਾਇਆ ਵਾ ਮਿੰਟ ਮਿੰਟ ਤੇ? ਦੋਹਤੀ ਦਾ ਸਗਨ ਦੋ, ਦੋਹਤੀ ਦਾ ਸਗਨ ਦੋ। ਅਸੀਂ ਆਪਣੇ ਘਰ ਜੋ ਮਰਜ਼ੀ ਕਰੀਏ, ਕਿਸੇ ਦੇ ਘਰ ਆਣ ਕੇ ਥੋੜੀ ਏਦਾਂ ਕਰੀਦਾ ਹੁੰਦਾ ਵਾ।
ਉਹ ਯਾਰ ਮਾਤਾ ਦੀ ਪੁਰਾਣੀ ਆਦਤ ਹੈ, ਤੈਨੂੰ ਪਤਾ ਵੀ ਉਹ ਕੰਨਿਆਂ ਨੂੰ ਪੂਜਦੀ ਹੈ, ਹੈਂ, ਉਹ ਕੰਨਿਆਂ ਨੂੰ ਪਹਿਲੇ ਨੰਬਰ ਤੇ ਸਮਝਦੀ, ਉਹ ਤਦ ਕਹਿ ਦਿੰਦੀ ਵੀ ਛੋਟੀ ਦੋਹਤੀ ਨੂੰ ਪਹਿਲਾਂ ਕਰਕੇ ਤੇ ਫੇਰ ਅੱਗੋਂ ਗਾਂਹ ਸ਼ਗਨ ਕਰੋ। ਇਹ 'ਚ ਕੀ ਮਾੜਾ ਵਾ?
ਆਪਣੇ ਘਰ ਕਰਿਆ ਕਰਨ ਜੋ ਕਰਨਾ ਵਾ, ਬਗਾਨੇ ਦੂਜਿਆਂ ਦੇ ਘਰ ਆਣ ਕੇ ਨਾ ਕਰਨ।
ਉਹ ਛੱਡ ਛੱਡ ਤੂੰ ਆ ਚੱਲੀ ਅੰਦਰ, ਅੰਦਰ ਬੈਠੇ ਉਹਨਾਂ ਨੇ ਕਹਿਣਾ ਪਤਾ ਨਹੀਂ ਕੀ ਹੋ ਗਿਆ ਉਹਨਾਂ ਨੂੰ। ਚੱਲ ਆ ਚੱਲੀ, ਆ ਜਾ।
ਜਾਓ ਤੁਸੀਂ, ਆ ਚੱਲੀ ਮੈਂ। ਕਿੱਡਾ ਇਹਨਾਂ ਨੇ ਪਖੰਡ ਫੜਿਆ ਮਾਂ ਪੁੱਤਾਂ ਦੋਵਾਂ ਨੇ, ਦੁਖੀ ਕਰ ਮਾਰਿਆ। ਨਾ ਕੋਈ ਆਇਆ ਗਿਆ ਵਹਿੰਦੇ ਆ ਨਾ ਕੁਛ, ਉਹ ਵੀ ਬੋਲੀ ਤੁਰੀ ਜਾਂਦੀ ਆ ਬਸ।
ਚਾਚੀ ਚੱਲੀਏ ਫਿਰ, ਵਾਹਵਾ ਟਾਈਮ ਹੋ ਗਿਆ, ਫੁਲਕਾ ਛੱਕੀ ਤੇ ਚੱਲੀਏ ਫਿਰ।
ਸਹੀ ਗੱਲ ਹੈ, ਬੋਲੇ।
ਨਹੀਂ ਨਹੀਂ ਭੈਣ ਜੀ, ਹੋ ਜੇ ਬੋ ਕੋਈ ਆਪਾਂ ਕੋਈ ਗੱਲਾਂ ਬਾਤਾਂ ਕਰਦੇ ਆ। ਹੁਣ ਸਾਰੇ ਜਣੇ ਇਕੱਠੇ ਤੇ ਹੋਏ ਹੀ ਹੋਏ ਆ। ਹੋਰ ਕੁੜੀਆਂ ਕੁੜਮ ਕਿਤੇ ਮਸਾਂ ਮਸਾਂ ਕਿਤੇ ਲੱਭਦੇ ਨੇ ਕਿਤੇ।
ਹਾਂਜੀ, ਮੈਂ ਤਾਂ ਭੈਣ ਜੀ ਤੁਹਾਨੂੰ ਪਹਿਲੀ ਵਾਰੀ ਵੇਖਿਆ ਅੱਜ।
ਹਾਂ। ਅੱਛਾ।
ਤੇ ਤੁਸੀਂ ਰਾਣੇ ਦੇ ਵਿਆਹ 'ਚ ਨਹੀਂ ਸੀ ਆਏ?
ਨਹੀਂ, ਆਈ ਤਾਂ ਉਹ ਕਿਤੇ ਕਿਤੇ ਤੁਸੀਂ ਭੀੜ 'ਚ ਨਹੀਂ ਮੈਨੂੰ ਵੇਖਿਆ ਹੋਣਾ ਕਿਤੇ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ, ਰਸ਼ ਬੜਾ ਸੀ ਨਾ ਉਦੋਂ, ਐਸ ਕਰਕੇ।
ਹਾਂਜੀ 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 ਹਾਂਜੀ।
ਹਾਂ, ਹੋਰ।
ਨਹੀਂ, ਮੈਂ ਤੇ ਦੇਖਿਆ ਸੀ ਇਹਨਾਂ ਨੂੰ।
ਹਾਂ
ਅੱਛਾ, ਦੇਖਿਆ ਸੀ ਤੁਸੀਂ? ਮੇਰਾ ਧਿਆਨ ਨਹੀਂ ਪਿਆ।
ਹਾਂ, ਉਹੀ ਕਹਿਣਾ ਫਿਰ ਤੁਹਾਨੂੰ ਪਤਾ ਫਿਰ ਆਏ ਗਏ ਦੇ ਵਿੱਚ ਨਹੀਂ ਵੱਤ ਵੱਜੀ ਹੁੰਦੀ ਹੈ ਸਾਰਿਆਂ ਦੀ, ਉਹੀ ਕਹਿਣਾ।
ਹਾਂ ਹਾਂਜੀ ਹਾਂਜੀ ਹਾਂਜੀ।
ਭੈਣ ਜੀ, ਤੁਸੀਂ ਬਹੁਤ ਹੀ ਸੋਹਣਾ ਕੀਤਾ। ਮੈਂ ਕਹਿੰਦੀ ਸਾਰਿਆਂ ਨੂੰ ਐ ਮੁੰਦਰੀਆਂ ਗਹਿਣੇ ਤੱਕ ਰਜਾ ਦਿੱਤਾ ਜੇ ਤੁਸੀਂ। ਉਹ ਕਹਿਣਾ ਇੰਨਾ ਕੁ ਸੋਹਣਾ, ਮੈਂ ਕਹਿੰਦੀ ਹਾਂ, ਮੈਂ ਰਾਣੇ ਦੇ ਵਿਆਹ ਦੇ ਵਿੱਚ ਕੁਛ ਵੀ ਨਹੀਂ ਸੀ ਜਿਵੇਂ ਕੀਤਾ। ਤੁਸੀਂ ਹਿਸਾਬ ਲਾ ਲਓ ਤੇ ਤੁਸੀਂ ਤੇ ਮੈਂ ਕਹਿੰਦੀ ਹਾਂ ਆਪਾਂ ਤੇ ਸਾਰਿਆਂ ਨੂੰ ਤੁਸੀਂ ਖੁਸ਼ ਕਰ ਛੱਡਿਆ। ਓਏ ਸੋਹਣੇ ਮੇਰੇ, ਮੈਨੂੰ ਵੀ ਤੁਸੀਂ ਖੁਸ਼ ਕਰ ਦਿੱਤਾ।
ਚਲੋ ਸ਼ੁਕਰ ਹੈ ਜੀ, ਤੁਸੀਂ ਖੁਸ਼ ਤੇ ਹੋਏ ਨਾ, ਬਸ।
ਉਹ ਹੈ ਕਹਿਣਾ, ਹਾਂ, ਉਹ ਕਹਿਣਾ ਮੇਰੀ ਦੋਹਤਰੀ ਹੈ, ਉਹਨੂੰ ਵੀ ਤੁਸੀਂ ਖੁਸ਼ ਕਰ ਦਿੱਤਾ, ਉਹ ਵੀ ਬੜੀ ਖੁਸ਼ ਹੋਈ।
ਕੋਈ ਗੱਲ ਨਹੀਂ, ਭੈਣ ਜੀ, ਮੇਰੀ ਕੱਲੀ ਕੱਲੀ ਧੀ ਹੈ। ਜੋ ਕੁਛ ਹੈਗਾ ਨਾ ਸਾਡਾ ਮੇਰਾ, ਦੋਨੋਂ ਬੱਚਿਆਂ ਦਾ ਹੀ ਤੇ ਹੈਗਾ।
ਹਾਂ।
ਮੈਂ ਹੋਰ ਕਿਹਦੇ ਵਾਸਤੇ ਰੱਖਣਾ ਜੀ?
ਪੂਰੀਆਂ ਰੀਝਾਂ ਲਾਉਣੀਆਂ ਮੰਮੀ ਨੇ ਆਪਣੀ ਧੀ ਦੇ ਵਿਆਹ 'ਚ।
ਉਹੀ ਕਿਹਾ ਨਾ।
ਕਹਿੰਦੇ ਮੈਂ ਕੋਈ ਕਸਰ ਨਹੀਂ ਛੱਡਣੀ ਹੈਗੀ।
ਕਹਿਣਾ ਅੱਜ ਬੜਾ ਹੀ ਮਨ ਖੁਸ਼ ਹੋਇਆ।
ਇਹ ਕਿਹੜਾ ਸਮਾਂ ਫੇਰ ਆਣਾ ਜੀ।
ਹਾਂ, ਉਹ ਤੇ ਹੈਗਾ ਹੀ, ਸਾਰੇ ਨਾਲੇ ਰਲ ਮਿਲ ਕੇ ਬੈਠੇ।
ਮਸਾਂ ਮਸਾਂ ਤੇ ਵਿਖਾਇਆ ਪਰਮਾਤਮਾ ਨੇ।
ਹਾਂ, ਉਹੀ ਕਿਹਾ ਨਾ, ਬਹੁਤ ਹੀ ਵਧੀਆ ਕੀਤਾ ਤੁਸੀਂ ਤੇ, ਮੈਂ ਕਹਿੰਦੀ ਹਾਂ।
ਸ਼ੁਕਰ ਹੈ ਤੁਹਾਨੂੰ ਪਸੰਦ ਆਇਆ, ਬਸ ਸਾਡੇ ਵਾਸਤੇ ਇੰਨਾ ਹੀ ਬਹੁਤ ਜੀ।
ਕੁੜਮ ਖੁਸ਼ ਹੋ ਜਾਣ ਤੇ ਆਪਾਂ ਵੀ ਖੁਸ਼ ਆ ਨਾ ਮੰਮਾ।
ਬਿਲਕੁਲ ਜੀ।
ਤੁਸੀਂ ਖੁਸ਼ ਹੋ ਗਏ, ਤੁਹਾਡੇ ਵੱਲ ਵੇਖ ਕੇ ਆਪਾਂ ਦੋਨੇ ਖੁਸ਼ ਹੋ ਗਏ ਆ।
ਉਹੀ ਕਹਿਣਾ, ਮੈਨੂੰ ਤਾਂ ਬਹੁਤ ਹੀ ਖੁਸ਼ੀ ਹੋਈ ਹੈ। ਮੈਂ ਤੇ ਇੰਨਾ ਕੁਝ ਕਦੀ ਵੇਖਿਆ ਵੀ ਨਹੀਂ ਸੀ ਰਾਣੇ ਦੇ ਵਿਆਹ ਦੇ ਵਿੱਚ ਜਿੰਨਾ ਕਿ ਤੁਸੀਂ ਕਰ ਦਿੱਤਾ ਹੈ। ਮੈਨੂੰ ਬਹੁਤ ਹੀ ਖੁਸ਼ੀ ਹੋਈ।
ਤੇ ਜਦੋਂ ਤੁਹਾਡੇ ਬੇਟੇ ਦਾ ਵਿਆਹ ਹੋਇਆ ਸੀ, ਉਦੋਂ ਵੀ ਫਿਰ ਇਹਨਾਂ ਨੇ ਕਾਫੀ ਗਹਿਣਾ ਪਾਇਆ ਹੋਣਾ ਵਾ।
ਇਹ ਬੇਟੇ ਦੀ ਗੱਲ ਕਰਦੇ ਪਏ ਆ।
ਤੁਹਾਡੇ ਬੇਟੇ ਦੀ, ਰਾਜੂ ਭਾਜੀ ਦੇ ਵਿਆਹ 'ਚ ਮੈਂ ਕਿਹਾ ਕਾਫੀ ਕੀਤਾ ਹੋਣਾ ਇਹਨਾਂ ਨੇ ਵੀ।
ਉਹ ਕੋਈ ਪੁੱਛ ਹੀ ਨਾ। ਕੁਛ ਵੀ ਨਹੀਂ ਉਹਨਾਂ ਨੇ ਕੀਤਾ।
ਅੱਛਾ, ਇੰਨਾ ਜ਼ਿਆਦਾ ਕੀਤਾ?
ਉਹਨਾਂ ਨੇ ਤਾਂ ਕੁਛ ਵੀ ਨਹੀਂ ਉਹ ਕੀਤਾ। ਆ ਵੇਖ, ਆ ਮਾਸਾ ਜੀ ਨੇ ਮੁੰਦਰੀ ਪਾਈ ਉਹ।
ਬਸ।
ਆਹੋ, ਤੇ 800-800 ਰੁਪਏ ਦੇ ਜਿਹੜੇ ਸੂਟ ਉਹ ਦਿੱਤੇ। ਤੇ ਮਿਲਣੀਆਂ ਦੇ ਲੋਕੀ ਕੰਬਲ ਲਾਉਂਦੇ ਨੇ, ਮੁੰਦਰੀਆਂ ਪਾਉਂਦੇ ਨੇ, ਉਹਨਾਂ ਨੇ ਕੱਖ ਵੀ ਨਹੀਂ ਕੀਤਾ ਮਰ। ਉਹ ਇੱਕ ਇੱਕ ਕੰਬਲ ਮਾੜਾ ਮਾੜਾ ਫੜਾ ਕੇ ਤੇ ਚਲੋ, ਉਹਨਾਂ ਨੇ ਮਿਲਣੀ ਕਰ ਦਿੱਤੀ। ਨਾ ਕੋਈ ਮੁੰਦਰੀਆਂ, ਨਾ ਕੋਈ ਗਹਿਣਾ, ਨਾ ਕੋਈ ਸ਼ਹਿਣਾ, ਕੁਛ ਵੀ ਨਹੀਂ ਉਹਨਾਂ ਨੇ ਪਾਇਆ।
ਤੇ ਪੈਲਸ ਤੇ ਫਿਰ ਵੱਡਾ ਕਰ ਦਿੱਤਾ ਹੋਣਾ ਨਾ, ਤਾਂ ਨਹੀਂ ਕੀਤਾ ਹੋਣਾ।
ਆਇਆ ਤੇ ਪੈਲਸ ਨੂੰ ਅਸੀਂ ਕੀ ਕਰਨਾ ਵਾ? ਨਾ ਕਦੀ ਉੱਥੇ ਆਈਸਕ੍ਰੀਮ ਨਹੀਂ ਕਦੀ ਮਿਲਦੀ, ਕਦੀ ਉੱਥੇ ਪਾਣੀ ਖਤਮ ਹੋ ਜਾਂਦਾ ਈ, ਉੱਥੇ ਕੁਛ ਕਦੀ ਕੁਛ ਹੁੰਦਾ ਈ।
ਨਹੀਂ ਪੈਲਸ।
ਮੈਂ ਤੇ ਤੋਬਾ ਤੋਬਾ ਉੱਥੇ ਕੀਤੀ, ਕੰਨਾਂ ਨੂੰ ਹੱਥ ਮੈਂ ਲਾਉਂਦੀ ਰਹੀ ਉੱਥੇ। ਮੈਂ ਕਿਹਾ ਕੀ ਹੈਗਾ ਵਿਆਹ ਵੇ।
ਵਿਆਹ ਚੰਗਾ ਨਹੀਂ ਕੀਤਾ ਭੈਣ ਜੀ ਇਹਨਾਂ ਨੇ?
ਨਾ ਨਾ ਭੈਣ ਮੇਰੀ, ਇਹ ਕੁਝ ਪੁੱਛ ਹੀ ਨਾ।
ਤੇ ਉਹ ਤੇ ਕਹਿੰਦੇ ਹੁੰਦੇ ਨੇ ਅਸੀਂ ਕੋਈ ਸਾਡੇ ਘਰ ਪ੍ਰਾਹੁਣਾ ਆ ਜੇ ਤੇ ਅਸੀਂ ਟੇਬਲ ਬੁੱਕ ਕਰਾ ਦਿੰਨੇ ਆ।
ਉਹਨਾਂ ਦੇ
ਹਾਂ, ਜਵਾਈ ਜਦੋਂ ਆਉਂਦਾ ਵਾ ਤੁਹਾਡਾ ਬੇਟਾ।
ਆਹੋ, ਉਹਨਾਂ ਦੇ ਗੱਲਾਂ ਹੀ ਸੁਣਿਆ ਕਰ, ਮੂੰਹ ਦੀ ਲਹਿਰ ਬੈ ਤੇ ਹੱਥਾਂ ਦੀ ਹੜਤਾਲ। ਮੈਂ ਦੱਸਾਂ, ਉਹ ਕੱਖ ਨਹੀਂ ਕਰਨ ਜੋਗੇ ਹੈਗੇ। ਮੈਂ ਦੱਸਾਂ, ਉਹਨਾਂ ਦੇ ਗੱਲਾਂ ਨਾਲ ਹੀ ਹੈਗਾ ਈ। ਗੱਲੇ ਨੂੰ ਅਗਲੇ ਨੂੰ ਫਸਾ ਦਿੰਦੇ ਤੇ ਗੱਲੇ ਨੂੰ ਉਹਨੂੰ ਭਜਾ ਦਿੰਦੇ ਨੇ।
ਪਰ ਭੈਣ ਜੀ, ਸਾਨੂੰ ਤੇ ਇਹਨਾਂ ਨੇ ਕਿਹਾ ਕਿ ਮਿਲਣੀਆਂ ਦੇ ਸੂਟ ਵਧੀਆ ਲਾਇਓ, ਹਲਕੇ ਨਾ ਲਾਇਓ।
ਵਧੀਆ।
ਤੁਹਾਨੂੰ ਕਿਹਾ ਨੇ?
ਹਾਂਜੀ।
ਅਸੀਂ ਤੇ ਡਬਲ ਬੈੱਡ ਦੇ ਕੰਬਲ ਲਿਆਂਦੇ ਮਿਲਨੀਆਂ ਦੇ ਤੇ ਮੁੰਦਰੀਆਂ ਬਣਾਈਆਂ ਮਾਮੇ ਦੀਆਂ, ਚਾਚਿਆਂ ਦੀਆਂ।
ਹਾਂਜੀ, ਇਹਨਾਂ ਨੇ ਤੇ ਚੇਚਾ ਸਾਨੂੰ ਕਿਹਾ ਕਿ ਸਿੰਗਲ ਬੈੱਡ ਤੇ ਕੰਬਲ ਨਾ ਲਾਇਓ, ਡਬਲ ਬੈੱਡ ਤੇ ਕੰਬਲ ਲਾਇਓ, ਤੇ ਉਹ ਵੀ ਕੰਪਨੀ ਦੇ।
ਆਹੋ, ਸਿੰਗਲ ਕੰਬਲ ਨਾ ਲਾਣਾ।
ਨਹੀਂ, ਸਾਡੇ ਵੇਲੇ ਕੀ ਕੀਤਾ? 250-250 ਰੁਪਏ ਦੇ ਸਾਡੇ ਸੂਟ ਰੱਖੇ ਹੈ, ਉਹ ਵੀ ਇੱਕ ਵਾਰੀ ਪਾਓ ਤੇ ਦੂਜੀ ਵਾਰੀ ਫਟੇ ਪਏ। ਕਿਸੇ ਕੰਮ ਦੇ ਸੂਟ ਨਹੀਂ ਲਾਏ। ਤੇ ਜਿਹੜੇ ਕੰਬਲ ਹੈ ਉਹ ਕੀ ਹੈ, 100-100 ਰੁਪਏ ਦਾ ਕੰਬਲ ਅਗਲਿਆਂ ਨੇ ਲਾ ਦਿੱਤਾ, ਕੁਛ ਵੀ ਨਹੀਂ ਕੀਤਾ।
ਪਰ ਨਹੀਂ ਭੈਣ ਜੀ, ਉਹ ਤਾਂ ਕਹਿੰਦੇ ਆ ਕਿ ਆਪਾਂ ਕੁੜੀ ਦਾ ਵਿਆਹ ਬੜਾ ਸੋਹਣਾ ਕੀਤਾ।
ਆਹ ਕੀ ਕੀਤਾ ਨੇ? ਕੁਛ ਵੀ ਨਹੀਂ। ਆ ਵੇਖ, ਆ ਮਾੜੀ ਜਿਹੀ ਆਵੇ ਮੁੰਦਰੀ ਜੀ ਪਾਈ ਬਸ ਬਸ। ਆ ਵੇਖ ਲੈ ਕੀ ਕੀਤਾ ਉਹਨਾਂ ਨੇ। ਉਹ ਵੇਖ ਕਿੰਨੀ ਹਲਕੀ, ਆ ਵੇਖ ਕਿੰਨੀ ਹਲਕੀ ਮੁੰਦਰੀ ਪਾਈ ਜਿਹੜੀ।
ਭੈਣ ਜੀ, ਅਸੀਂ ਤੁਹਾਡੇ ਮੁੰਡੇ ਦੇ ਕਹਿਣ ਤੇ ਸਭ ਕੁਝ ਕੀਤਾ ਜੀ। ਉਹਨੇ ਕਿਹਾ ਐਵੇਂ ਕਰੋ, ਐਵੇਂ ਕਰੋ, ਜਿਵੇਂ ਸਾਨੂੰ ਕਹੀ ਗਿਆ ਅਸੀਂ ਉਵੇਂ ਕਰੀ ਗਏ।
ਬਿਲਕੁਲ ਉਸ ਤਰ੍ਹਾਂ ਹੀ ਕੀਤਾ ਸਾਰਾ।
ਤੇ ਤੁਸੀਂ ਇੰਜ ਕਰਿਆ ਜੇ, ਇੱਕ ਮੇਰਾ ਸੂਟ ਬਹੁਤ ਵਧੀਆ ਜਿਹਾ ਲਾਇਆ ਜੇ ਤੇ ਮੇਰੇ ਮੁੰਡੇ ਦੇ ਵੀ ਕੱਪੜੇ ਵਧੀਆ ਲਾਇਆ ਜੇ। ਬਾਕੀਆਂ ਦਾ ਨਹੀਂ ਮੈਨੂੰ ਪਤਾ, ਭਾਵੇਂ ਜੋ ਮਰਜ਼ੀ ਕਰੋ।
ਨਹੀਂ ਭੈਣ ਜੀ, ਅਸੀਂ ਸਾਰਿਆਂ ਦੇ ਹੀ ਬੜੇ ਵਧੀਆ ਲਾਏ ਨੇ।
ਪਰ ਨਹੀਂ, ਸਾਡੇ ਬਹੁਤ ਵਧੀਆ ਲਾਇਆ ਜੇ।
ਸਭ ਦੇ ਬਹੁਤ ਵਧੀਆ।
ਅਸੀਂ ਹਲਕਾ ਕਿਸੇ
ਕਿਸੇ ਦਾ ਵੀ ਨਹੀਂ ਲਾਇਆ ਹੈਗਾ।
ਬਸ ਸਾਡੇ, ਮੇਰੇ ਤੇ ਮੇਰੇ ਮੁੰਡੇ ਦੇ ਵਧੀਆ ਵਧੀਆ ਲਾਇਆ ਜੇ ਕੱਪੜੇ। ਬਸ ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਬਸ।
ਅੱਜ ਵੀ ਵੇਖ ਲਓ, ਕੜਾ ਕਹਿੰਦੇ ਸੀ ਰਾਜੂ ਭਾਜੀ, ਪਰ ਆਪਾਂ ਖੁਸ਼ੀ ਵੱਲੋਂ ਵੀ ਜਵਾਈ ਆ ਇਸ ਘਰ ਦਾ ਤੇ ਮੁੰਦਰੀ ਪਾਈ ਆ। ਅਸੀਂ ਤੇ ਖੁਸ਼ ਕੀਤਾ ਨਾ ਪੂਰਾ ਤੁਹਾਡੇ ਮੁੰਡੇ ਨੂੰ।
ਉਹ ਤੇ ਮੈਂ ਵੀ ਵੇਖਣ ਡਈ ਆ, ਤੁਸੀਂ ਬਹੁਤ ਸੋਹਣਾ ਕਰਕੇ ਗਏ ਜੇ।
ਤੇ ਕੱਪੜਿਆਂ ਤੋਂ ਵੀ ਬੇਫਿਕਰ ਹੋ ਜਾਓ।
ਬਸ।
ਤੁਹਾਡੀ ਨੂੰਹ ਦੇ ਵੀ ਸੂਟ ਵਧੀਆ, ਤੁਹਾਡਾ ਵੀ ਵਧੀਆ ਤੇ ਤੁਹਾਡੇ ਪੁੱਤ ਦਾ ਵੀ ਵਧੀਆ ਵਾ।
ਹਾਂ, ਬਸ ਵਧੀਆ ਵਧੀਆ ਸੂਟ ਲਾਇਆ ਜੇ, ਕਿਉਂਕਿ ਫਿਰ ਚਾਰ ਬੰਦਿਆਂ ਦੇ ਕੋਈ ਕੋਈ ਵੇਖਣ ਆਂਦਾ, ਮੈਨੂੰ ਵੀ ਚਾਅ ਹੁੰਦਾ ਕਿ ਮੈਂ ਵਿਖਾਵਾਂ, ਹਰ ਇੱਕ ਨੂੰ ਵਿਖਾਵਾਂ, ਵੇਖੋ ਮੇਰੇ ਕੁੜਮਾ ਤੋਂ ਆਈ।
ਜਿੰਨਾ ਅੱਜ ਚਾਅ ਕਰਨ ਦੇ ਜੇ ਨਾ, ਇੰਨਾ ਹੀ ਤੁਸੀਂ ਕੱਪੜੇ ਲੈ ਕੇ ਚਾਅ ਕਰੋਗੇ।
ਹਾਂ, ਚੱਲ ਚੰਗਾ ਸਗੋਂ, ਚੱਲ ਧੀਏ, ਖੁਸ਼ ਰਹਿ।
ਹਾਂ ਜੀ, ਇੱਥੇ ਬੈਠੀ ਆ। ਇਹ ਤਾਂ ਕਰ ਗਈ ਹੋਣੀ ਕੰਮ ਬਹੁਤ ਜ਼ਿਆਦਾ ਫਿਰ। ਇਹਨੂੰ ਕੋਈ ਕੰਮ ਨਹੀਂ ਹੈਗਾ ਵਿਹਲੜ ਜਿਹੀ ਨੂੰ।
ਆ ਗਈ ਆ। ਮੈਂ ਤੇ ਜੋ ਕਰਨਾ ਸੀ ਨਾ, ਮੈਂ ਤਾਂ ਕਰ ਦਿੱਤਾ ਈ। ਮੈਂ ਤੇ ਪੂਰੀ ਹੁਣ ਅੱਗ ਲਾਤੀ ਓ, ਤੇ ਮੈਂ ਹੁਣ ਚੱਲੀ ਜੇ ਬਸ।
ਚਾਚੀ ਜੀ, ਆ ਕੀ ਬੋਲ ਗਈ?
ਤੇ ਆਪ ਨਹੀਂ ਸਮਝ ਕੀ ਕਹਿ ਆ ਗਈ, ਆ ਗਈ।
ਅੱਗ ਲਾ ਗਈ।
ਭੈਣ ਜੀ, ਬੈਠੇ ਹੀ ਜੇ?
ਹਾਂਜੀ, ਹਾਂਜੀ।
ਖਾ ਲਿਆ ਰੋਟੀ ਪਾਣੀ ਨਾ?
ਹਾਂਜੀ ਭੈਣ ਜੀ, ਰੋਟੀ ਪਾਣੀ ਖਾ ਲਿਆ।
ਰੈਸਟ ਕਰ ਲੈਣੀ ਸੀ ਥੋੜ੍ਹੀ ਜਿਹੀ।
ਨਹੀਂ, ਨਹੀਂ, ਬਸ।
ਤੁਸੀਂ ਪੈ ਜਾਣਾ ਸੀ ਲੰਮੇ ਨੂੰ। ਚਾਹ ਚੂ ਬਣਵਾਈਏ, ਕੌਫੀ ਕੂਫੀ ਫੇਰ?
ਕੁਛ ਨਹੀਂ, ਕੁਛ ਅੱਗੇ ਬਹੁਤ ਅੱਜ ਹੋ ਗਿਆ ਜੇ, ਖਾ ਖਾ ਕੇ ਤੇ ਮਨ ਭਰ ਗਿਆ।
ਬਹੁਤ ਕਿੱਥੋਂ ਹੋ ਗਿਆ?
ਲੈ।
ਜੋ ਹੈਗਾ ਸੀ ਮਾੜਾ ਮੋਟਾ ਉਹੀ ਖਾਧਾ ਜੇ।
ਲੈ।
ਹੋਰ।
ਇੰਨਾ ਵਧੀਆ ਤੁਸੀਂ ਪ੍ਰੋਗਰਾਮ ਕੀਤਾ।
ਇੰਨਾ ਵਧੀਆ ਅਰੇਂਜਮੈਂਟ ਕੀਤਾ, ਹਲਵਾਈ ਤੁਸੀਂ ਬਿਠਾਏ ਉੱਪਰ।
ਹਾਂਜੀ,
ਤੇ ਅਜੇ ਮਾੜਾ ਮੋਟਾ।
ਜਸਵੀਰ, ਹੁਣ ਚੱਲਣ ਦੀ ਤਿਆਰੀ ਕਰੋ।
ਚਲੋ ਭੈਣ ਜੀ, ਚਲੋ।
ਕੋਈ ਗੱਲ ਨਹੀਂ ਭੈਣ ਜੀ, ਚਲੇ ਹੀ ਜਾਣਾ ਵਾ, ਬਹਿ ਜਾਓ। ਰਾਤੀ ਛੋਟਾ ਜਿਹਾ ਪ੍ਰੋਗਰਾਮ ਰੱਖਿਆ, ਥੋੜ੍ਹਾ ਜਿਹਾ ਵੇਖ ਕੇ ਜਾਇਓ, ਜਾਗੋ ਦਾ ਪ੍ਰੋਗਰਾਮ ਸੀ।
ਨਹੀਂ, ਨਹੀਂ, ਸਿਮਰਤ ਨਾ ਘਰ ਕੱਲੀ ਹੈਗੀ ਹੈ।
ਹਾਂਜੀ ਭੈਣ ਜੀ।
ਤੇ ਘਰ ਵੀ ਆਏ ਗਏ ਸਾਰੇ ਹੈਗੇ ਨੇ, ਤੇ ਇਸ ਕਰਕੇ
ਤੇ ਕੋਈ ਗੱਲ ਨਹੀਂ, ਜ਼ਿਆਦਾ ਚਿਰ ਨਾ ਰੁਕਿਓ, ਥੋੜ੍ਹਾ ਰੁਕ ਜਿਓ।
ਨਹੀਂ, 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 ਇਸ ਗੱਲ ਵਾਸਤੇ ਤੇ ਗਲਤੀ ਦੀ ਮਾਫੀ।
ਆਪਾਂ ਵੀ ਤਿਆਰੀ ਕਰਨੀ ਹੈ ਨਾ ਆਂਟੀ ਕੱਲ੍ਹ ਦੀ।
ਚਲੋ ਠੀਕ ਹੈ।
ਪਤਾ ਕਿ ਕਈ ਪ੍ਰਾਹੁਣਿਆਂ ਨੇ ਆ ਜਾਣਾ ਤੇ ਹਜੇ ਤੱਕ ਕਿਸੇ ਨੂੰ ਆਪਾਂ ਇੰਨਾ ਦੱਸਿਆ ਵੀ ਨਹੀਂ ਕਿ ਆਪਾਂ ਸਗਨ ਲਾਉਣ ਜਾਣਾ, ਨਹੀਂ ਤਾਂ ਸਾਰਿਆਂ ਨੇ ਤੁਹਾਨੂੰ ਪਤਾ ਮਗਰ ਪੈ ਜਾਣਾ ਸੀ।
ਗੱਲ ਪਤਾ ਕੀ ਗੱਲ ਹੈ ਜਸਵੀਰ, ਜੇ ਪੈਲਸ ਵਿੱਚ ਹੁੰਦਾ ਨਾ ਤੇ ਫਿਰ ਤੇ ਭਾਵੇਂ ਜਿੰਨੇ ਮਰਜ਼ੀ ਲੈ ਆਂਦੇ, ਫਿਰ ਘਰ ਵਿੱਚ ਆਪਣਾ ਆਪ ਵੇਖ ਕੇ ਚੱਲੀਦਾ।
ਹਾਂਜੀ, ਹਾਂਜੀ।
ਵੀ ਕਿਸੇ ਨੂੰ ਪਰੇਸ਼ਾਨੀ ਨਾ ਪਵੇ।
ਨਹੀਂ, ਨਹੀਂ, ਚਲੋ, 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 ਚਲੋ।
ਚਲੋ ਨਿਕਲੋ।
ਫਿਰ ਇਸ ਤਰ੍ਹਾਂ ਕਰਾਂਗੇ ਭੈਣ ਜੀ ਵੀ ਸਿਮਰਤ ਨੂੰ ਸਗਨ ਲਾਉਣ ਮੈਂ ਫਿਰ ਜਵਾਈ ਨੂੰ ਤੇ ਕੁੜੀ ਨੂੰ ਭੇਜ ਦਾਂਗੀ।
ਜਿਸ ਤਰ੍ਹਾਂ ਤੁਹਾਨੂੰ ਚੰਗਾ ਲੱਗੇਗਾ ਉਵੇਂ ਕਰ ਲਿਓ।
ਕਿ ਵਿਆਹ ਵਾਲੇ ਦਿਨ ਹੀ ਲਾਉਣਾ ਜੇ?
ਜਿਵੇਂ ਤੁਹਾਨੂੰ ਚੰਗਾ ਲੱਗੇਗਾ, ਬਸ ਉਹੀ ਠੀਕ ਜੇ।
ਚਲੋ ਠੀਕ।
ਜੋ ਤੁਹਾਡੀ ਖੁਸ਼ੀ ਹੈ।
ਚਲੋ ਬੈਠੋ, ਤੋਰਦੇ ਆ ਤੁਹਾਨੂੰ, ਬਹਿ ਜਾਓ।
ਨਹੀਂ, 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 ਬਸ ਹੁਣ ਚੱਲੀਏ, ਹੁਣ ਬਹੁਤ ਲੇਟ ਹੋ ਗਿਆ। ਚਲੋ ਜਸਵੀਰ।
ਚਲੋ, ਚਲੋ, ਚਲੋ।
ਚਲੋ। ਲੱਕੀ ਨੂੰ ਆਵਾਜ਼ ਮਾਰੋ, ਆਖੋ ਚਲੋ, ਚਲੋ।
ਲੱਕੀ।
ਉਹ ਬਾਹਰ ਹੀ, ਬਾਹਰ ਹੀ ਖਲੋਤੇ ਨੇ ਉਹ ਤੇ।
ਬਸ, ਬਸ।